ਆਲ ਓਰੀਜਨਲ ਪ੍ਰੀਮੀਅਮ ਪਲੱਸ, ਇਹ ਤੁਹਾਨੂੰ 11.5 ਲੱਖ ਰੁਪਏ 'ਚ ਕਾਰ ਮਿਲ ਜੇਗੀ।
ਹਾਂਜੀ, 11.50 ਦੇ ਵਿੱਚ।
ਜਿੱਥੇ ਮਰਜ਼ੀ ਲੱਭੀ ਜਾਓ, ਇਸ ਪ੍ਰਾਈਸ 'ਚ ਤੁਹਾਨੂੰ ਇਸ ਕੰਡੀਸ਼ਨ ਦੀ ਕਾਰ ਮਿਲ ਨਹੀਂ ਸਕਦੀ ਜੀ।
ਠੀਕ ਹੈ ਵੀਰੇ। 1.5 ਕਰੋੜ ਵਾਲਾ ਮਾਡਲ ਸਿਰਫ 21 ਲੱਖ ਤੇ 25,000 ਰੁਪਈਆਂ ਦੇ ਵਿੱਚ ਬਈ, ਹਨਾ। ਟੌਪ ਵਾਲਾ ਮਾਡਲ ਆ ਕਾਰ ਦਾ, ਜੈਗੁਆਰ ਦਾ। ਜੇ ਕਿਸੇ ਨੇ ਬਾਏ ਕਰਨੀ ਹੈ, ਜਲਦੀ ਕਾਰ ਖਰੀਦ ਲਓ ਬਈ।
100% ਓਰੀਜਨਲ, ਪੂਰਾ ਸਰਵਿਸ ਰਿਕਾਰਡ, ਠੀਕ ਹੈ ਜੀ।
ਹੂੰ ਹੂੰ
ਇੰਟੀਰੀਅਰ ਐਕਸਟੀਰੀਅਰ ਬਿਲਕੁਲ ਨਵੀਂ ਗੱਡੀ। ਇਹ ਤੁਹਾਨੂੰ ਕਾਰ ਮਾਰਕੀਟ ਦੇ ਵਿੱਚ ਅਗਰ ਤੁਸੀਂ 2016 ਮਾਡਲ ਲੈਣੀ ਹੋਵੇ ਤਾਂ ਤੁਹਾਨੂੰ ਕਾਰ ਮਿਲਦੀ ਹੈ 22 ਲੱਖ ਰੁਪਏ ਦੀ, 21 ਲੱਖ ਰੁਪਏ ਦੀ।
ਹਾਂਜੀ,
ਆਪਾਂ ਤੁਹਾਨੂੰ ਕਾਰ ਦਵਾਂਗੇ 20 ਲੱਖ ਰੁਪਏ ਦੀ। ਇਹ ਪ੍ਰਾਈਸ ਇਹਦਾ ਕਾਰ ਦਾ, ਤੁਸੀਂ ਨਵੀਂ ਲੈਣ ਜਾਓਗੇ, ਇੰਨੀ ਅਸੈਸਰੀਜ਼ ਲਗਾਣੀ ਹੈ ਤਾਂ ਇਹ ਕਾਰ ਕਾਸਟ ਕਰਦੀ ਹੈ 24.5 ਲੱਖ ਰੁਪਏ ਦੀ। ਅਗਰ ਨਵੀਂ ਲੈਣ ਜਾਓਗੇ ਤਾਂ ਸਾਡੇ ਕੋਲ ਇਹ ਕਾਰ ਤੁਹਾਨੂੰ ਦੇ ਦਾਂਗੇ ਸਿਰਫ ਔਰ ਸਿਰਫ 16.5 ਲੱਖ ਰੁਪਏ ਦੀ।
24.5 ਲੱਖ। ਹਾਂਜੀ,
ਤੁਹਾਡੇ ਪੈਸੇ ਬਚਦੇ ਆ ਪੂਰੇ।
16.5 ਲੱਖ। ਮਾਡਲ ਤੁਹਾਡਾ 2022।
2022 ਮਾਡਲ ਕਾਰ ਹੈ ਜੀ, 85,000 ਕਿਲੋਮੀਟਰ ਚੱਲੀ ਹੈ ਔਰ ਇਹ car bumper to bumper all original ਹੈ ਜੀ।
ਹੂੰ ਹੂੰ
ਮੈਂ ਇੱਕ ਗੱਲ ਕਰਨੀ ਚਾਹੂੰਗਾ, ਆਪਣੀਆਂ ਜਿੰਨੀਆਂ ਗੱਡੀਆਂ ਦਾ ਮੈਂ ਜੋ ਤੁਹਾਨੂੰ ਕਿਲੋਮੀਟਰਸ ਕਹਿ ਰਿਹਾ, 100% ਜੈਨੂਅਨ ਹੋਏਗਾ, ਸਰਵਿਸ ਰਿਕਾਰਡ ਨਾਲ ਹੋਏਗਾ।
ਹਾਂਜੀ, ਠੀਕ ਹੈ ਨਾ। ਹਾਂਜੀ ਹਾਂਜੀ ਹਾਂ ਹਾਂਜੀ।
ਤੁਸੀਂ ਮੇਰੀ ਕੋਈ ਵੀ ਕਾਰ ਲੈਣ ਤੋਂ ਪਹਿਲਾਂ ਕਿਸੇ ਵੀ ਏਜੰਸੀ 'ਚ ਜਾ ਸਕਦੇ ਹੋ, ਪੂਰਾ ਰਿਕਾਰਡ ਚੈੱਕ ਕਰਾ ਸਕਦੇ ਹੋ।
ਹੂੰ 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 ਹੂੰ
ਅਗਰ ਤੁਹਾਨੂੰ ਰਿਕਾਰਡ ਦੇ ਵਿੱਚ ਜਾਂ ਚੱਲੀ ਦੇ ਵਿੱਚ, ਕਿਲੋਮੀਟਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅੱਗੇ ਪਿੱਛੇ ਲੱਗੇ, ਜੋ ਤੁਸੀਂ ਕਹੋਗੇ ਮੈਂ ਤੁਹਾਡੀ ਜੋ ਕਹੋਗੇ ਤੁਹਾਡੀ ਗੱਲ ਪੂਰੀ ਕਰ ਦੂੰਗਾ।
ਹੂੰ ਹੂੰ ਹੂੰ
ਜੋ ਤੁਸੀਂ ਆਪਣੇ ਮੂੰਹੋਂ ਕਹੋਗੇ, ਤੁਹਾਡੀ ਆ ਗੱਲ ਮੇਰੇ ਤੇ ਜੋ ਚਲਾਨ ਕਹੋਗੇ ਮੈਂ ਭਰਨ ਨੂੰ ਤਿਆਰ।
ਠੀਕ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਆਇਆਂਗੇ ਸੈਕਟਰ 82 ਦੇ ਵਿੱਚ FRIENDZ CAR LINE ਦੇ ਉੱਤੇ। ਤੇ ਅੱਜ ਜਿਹੜਾ ਸਟਾਕ ਆ ਕਾਰਾਂ ਦਾ, ਸਾਰਾ ਰੀਨਿਊ ਸਟਾਕ ਆ ਬਾਈ। ਇੱਕ ਗੱਲ ਕਰਾਂ, ਸਾਰੀ ਪ੍ਰੀਮੀਅਮ ਕਾਰਾਂ ਦਵਾਂਗੇ ਤੁਹਾਨੂੰ ਆਪਾਂ, ਸਾਰੀਆਂ ਦੇ ਸਨਰੂਫ ਤੇ A1 ਕਾਰਾਂ ਦਵਾਂਗੇ। ਜਿੱਦਾਂ ਏਜੰਸੀ 'ਚ ਕਾਰਾਂ ਹੁੰਦੀਆਂ ਲਾ ਲਓ ਵੀ, ਉਰੇ ਵੀ ਉਹੀ ਚੀਜ਼ ਹੈ। ਠੀਕ ਹੈ, ਬਾਈ ਹੋਰੀ ਆਪਣੇ ਨਾਲ ਨੇ, ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਵੀਰੇ ਪੇਜ ਦੇ ਉੱਪਰ, ਹਨਾ।
ਸਤਿ ਸ਼੍ਰੀ ਅਕਾਲ ਜੀ, Thank you.
ਤੇ ਅੱਜ ਜਿਹੜੀਆਂ ਕਾਰਾਂ ਆਪਣੇ ਲਈ ਹੁੰਦੀਆਂ ਸਾਰੀਆਂ ਪ੍ਰੀਮੀਅਮ ਵੀਰੇ, ਹਨਾ, ਕੁਆਲਿਟੀ ਪੱਖੋਂ ਇੱਕ ਨੰਬਰ ਨੇ।
ਆਪਣੇ ਕੋਲ ਜਿੰਨੀਆਂ ਵੀ ਕਾਰਾਂ ਹੈਗੀਆਂ, ਸਾਰੀਆਂ ਲਗਜ਼ਰੀ ਕਾਰਾਂ ਹੀ ਹੁੰਦੀਆਂ।
ਹਾਂਜੀ ਹਾਂਜੀ।
ਸੋ ਇੱਕ ਬੇਨਤੀ ਹੈ ਮੇਰੀ ਸਾਰਿਆਂ ਨੂੰ ਕਿ ਵੀ ਜਿਸ ਨੇ ਵੀ ਪ੍ਰੀਮੀਅਮ ਕਾਰ ਲੈਣੀ ਹੋਵੇ, ਲਗਜ਼ਰੀ ਕਾਰ ਲੈਣੀ ਹੋਵੇ, ਪਲੀਜ਼ ਉਹੀ ਕਾਲ ਕਰਿਆ ਕਰੋ, ਕਿਉਂਕਿ ਸਾਡੇ ਕੋਲ ਜਿੱਦਾਂ ਸਵਿਫਟ ਜਾਂ i20 ਜਾਂ ਦੂਸਰਾ ਦੀ ਕਾਰਾਂ ਸਾਡੇ ਕੋਲ ਹੁਣ ਨਹੀਂ ਹੁੰਦੀਆਂ, ਹਨਾ, ਸਿਰਫ ਲਗਜ਼ਰੀ ਕਾਰਾਂ ਹੀ ਹੁੰਦੀਆਂ।
ਹੂੰ ਹੂੰ ਹਾਂਜੀ ਬਾਈ, ਠੀਕ ਹੈ। ਓਕੇ ਵੀਰੇ।
ਸੈਕੰਡਲੀ ਇਹ ਹੈ ਕਿ ਵੀ ਜਿਹੜੀਆਂ ਸਾਡੇ ਕੋਲ ਕਾਰਾਂ ਹੋਣਗੀਆਂ, ਸਾਰੀਆਂ ਹੀ ਕਾਰਾਂ, ਤਕਰੀਬਨ ਸਾਰੀਆਂ ਹੀ ਕਾਰਾਂ ਫਸਟ ਓਨਰ ਕਾਰਸ ਹੁੰਦੀਆਂ ਔਰ ਸਰਵਿਸ ਰਿਕਾਰਡ ਨਾਲ ਮਿਲਦਾ ਕੰਪਲੀਟ।
ਹੂੰ ਹੂੰ ਓਕੇ ਵੀਰੇ।
ਔਰ ਅਸੀਂ ਕਾਰ ਦੀ ਕਿਸੇ ਵੀ ਕਾਰ ਤੁਸੀਂ ਜਦੋਂ ਸਾਡੇ ਕੋਲ ਆਓਗੇ, ਤੁਹਾਨੂੰ ਅਸੀਂ ਗਰੰਟੀ ਵਾਰੰਟੀ ਵੀ ਨਾਲ ਦੇਵਾਂਗੇ। ਬਿਨਾਂ ਗਰੰਟੀ ਵਾਰੰਟੀ ਤੋਂ ਅਸੀਂ ਕਾਰ ਨਹੀਂ ਦੇਵਾਂਗੇ।
ਓਕੇ।
ਪਹਿਲਾਂ ਭਾਜੀ ਤੁਹਾਨੂੰ ਆਪਣੀ ਕਾਰਸ ਬਾਰੇ ਦੱਸਦਾ, ਜਿਹੜੀਆਂ ਤੁਹਾਨੂੰ ਅੱਜ ਕਾਰਸ ਦਿਖਾਉਣ ਵਾਲਾ, ਸਾਰੀਆਂ ਹੀ ਬਹੁਤ ਅੱਛੇ ਪ੍ਰਾਈਸ ਦੀਆਂ ਕਾਰਸ ਨੇ।
ਹਾਂ। ਹੂੰ ਹੂੰ ਹਾਂਜੀ।
ਤੁਹਾਨੂੰ ਮਾਰਕੀਟ ਦੇ ਵਿੱਚੋਂ ਘੱਟੋ ਘੱਟ 1.5 ਤੋਂ 2 ਲੱਖ ਰੁਪਏ ਘੱਟ ਪ੍ਰਾਈਸ 'ਚ ਕਾਰਸ ਦੇਵਾਂਗਾ, ਜਿਹੜੀ ਵੀ ਕਾਰ ਹੋਏਗੀ।
ਓਕੇ,
ਔਰ ਸਾਰੀਆਂ ਕਾਰਾਂ ਸਰਵਿਸ ਰਿਕਾਰਡ ਨਾਲ ਮਿਲਣਗੀਆਂ, 100% ਤੁਹਾਨੂੰ ਪ੍ਰੋਪਰ ਸਾਰੀਆਂ ਗੱਡੀਆਂ ਨੌਨ ਐਕਸੀਡੈਂਟਲ ਮਿਲਣਗੀਆਂ, ਸਰਵਿਸ ਡਨ ਮਿਲੇਗੀ, ਮਤਲਬ ਤੁਸੀਂ ਲੈ ਕੇ ਗੱਡੀ ਤੇ ਕੋਈ ਖਰਚਾ ਨਹੀਂ ਕਰਨਾ।
ਠੀਕ ਹੈ। ਓਕੇ। ਹੂੰ ਹੂੰ ਠੀਕ ਹੈ ਵੀਰੇ।
ਟ੍ਰਾਂਸਫਰ ਜਿਹੜਾ ਪ੍ਰੋਸੈਸ ਹੈ ਸਾਰਾ ਅਸੀਂ ਨਾਲ ਕਰਵਾ ਕੇ ਦਿੰਦੇ ਹਾਂ, ਠੀਕ ਹੈ, ਲੋਨ ਕਰਵਾ ਕੇ ਦਿੰਦੇ ਹਾਂ।
ਓਕੇ।
ਤੁਸੀਂ ਘਰੇ ਗੱਡੀ ਮੰਗਾਉਣੀ ਹੈ, ਤੁਹਾਡੇ ਟ੍ਰਾਂਜ਼ਿਟ ਵੀ ਘਰੇ ਕਰ ਦਾਂਗੇ, ਤੁਹਾਨੂੰ ਆਉਣ ਦੀ ਵੀ ਜ਼ਰੂਰਤ ਨਹੀਂ ਹੈਗੀ ਜੀ, ਘਰੇ ਵੀ ਮਿਲ ਜਾਏਗੀ ਗੱਡੀ, ਠੀਕ।
ਹੂੰ ਹੂੰ ਓਕੇ, ਮਤਲਬ ਹੋਮ ਡਿਲੀਵਰੀ ਹੋ ਜਾਣੀ ਹੈ। ਤੇ ਬਾਈ ਹਨਾ, ਮੇਨ ਗੱਲ ਇੱਕ ਤੁਹਾਨੂੰ ਨੋਟ ਕਰੀ ਹੋਣੀ ਕਿ ਜਿਹੜੀ ਵੀ ਤੁਸੀਂ ਕਾਰ ਲਓਗੇ, ਤੁਹਾਨੂੰ ਬਿਨਾਂ ਨਾਮ ਕਰਾਏ ਨਹੀਂ ਮਿਲਣੀ ਬਈ, ਹਨਾ। ਨਾਮ ਤੁਹਾਨੂੰ ਕਰਾਉਣੀ ਪੈਣੀ ਹੈ ਬਈ, ਹਨਾ।
ਹਾਂ, ਉਹ ਨਾਮ ਹੋ ਕੇ ਮਿਲੇ ਨਹੀਂ, ਅਸੀਂ ਕਰਾ ਕੇ ਦਾਂਗੇ ਜੀ।
ਹਾਂ, ਤਾਂ ਬਾਈ ਹੋਰੀ ਕਰਾ ਦੇਣਗੇ, ਠੀਕ ਹੈ।
ਜੀ ਜੀ
ਤੇ ਮਤਲਬ ਸਾਰਾ ਮਸਲਾ ਇੱਥੇ ਹੀ ਹੱਲ ਹੋ ਜਾਣਾ ਵੀ ਤੁਹਾਡੇ ਨਾਮ ਹੋ ਗਈ, ਅਗਲਾ ਪਿਛਲਾ ਸਾਰਾ ਰਿਕਾਰਡ ਕਲੀਅਰ ਹੋ ਜਾਂਦਾ ਹਨਾ, ਵੀ ਮਤਲਬ ਵੀ ਤੁਸੀਂ ਜ਼ਿੰਮੇਵਾਰ ਰਹਿੰਦੇ ਹੋ ਕਾਰ ਦੇ, ਵੀ ਅੱਗੇ ਪਿੱਛੇ ਕੋਈ ਦਿੱਕਤ ਨਹੀਂ ਆਣੀ।
ਹਾਂ ਬਿਲਕੁਲ ਜੀ, ਬਿਲਕੁਲ। ਹਾਂ, ਬਿਲਕੁਲ ਠੀਕ ਹੈ ਸਰ।
ਤੇ ਬਈ ਆਪਾਂ ਪਹਿਲੀ ਮਰਸੀਡੀਜ਼ ਤੋਂ ਗੱਲਬਾਤ ਕਰੀਏ, ਆਪਣੇ ਲਵੇ ਕਿਹੜੀ ਕਾਰ ਹੈ ਇਹ?
ਇਹ ਭਾਜੀ ਮਰਸੀਡੀਜ਼ ਦਾ E class ਹੈ, E250 CDI, ਡੀਜ਼ਲ ਮਾਡਲ ਹੈ ਜੀ ਇਹ।
ਹਾਂਜੀ। ਹੂੰ ਹੂੰ ਓਕੇ
ਇਹ 2015 ਮਾਡਲ ਹੈ, ਸਿੰਗਲ ਹੈਂਡ ਚੱਲੀ ਹੋਈ ਹੈ, 81,000 ਕਿਲੋਮੀਟਰ।
ਓਕੇ,
0 ਕਿਲੋਮੀਟਰ ਤੋਂ 81,000 ਕਿਲੋਮੀਟਰ ਤੱਕ ਪੂਰਾ ਕੰਪਲੀਟ ਸਰਵਿਸ ਰਿਕਾਰਡ ਮਿਲੇਗਾ।
ਠੀਕ ਹੈ ਵੀਰੇ।
ਸਾਰੀ ਹੀ ਕਾਰ ਓਰੀਜਨਲ ਹੈ, ਸਿੰਗਲ ਹੈਂਡ ਚੱਲੀ ਹੋਈ ਹੈ।
ਹੂੰ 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 ਓਕੇ।
ਅੰਦਰੋਂ ਇੰਟੀਰੀਅਰ ਐਕਸਟੀਰੀਅਰ ਦੀ ਬਿਲਕੁਲ ਬ੍ਰਾਂਡ ਨਿਊ ਹੈ, ਕੰਪਨੀ ਤੋਂ ਅਲੋਇਜ਼ ਆਉਂਦੇ ਹੈ।
ਹੂੰ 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 ਓਕੇ
ਅੰਦਰੋਂ ਇੰਟੀਰੀਅਰ ਇਹਦਾ ਬੇਜ ਕਲਰ ਦਾ ਹੈ ਜੀ, ਬੇਜ ਐਂਡ ਬਰਾਊਨ colour ਦਾ ਹੈਗਾ ਕੰਬੀਨੇਸ਼ਨ ਕਾਰ ਦਾ।
ਓਕੇ। ਹੂੰ, ਠੀਕ ਹੈ ਵੀਰੇ।
ਸਨਰੂਫ ਦੇ ਵਿੱਚ ਡਬਲ ਸਨਰੂਫ ਵਾਲਾ ਮਾਡਲ ਹੈ, ਮਤਲਬ ਸਨਰੂਫ ਮੂਨਰੂਫ ਤੁਹਾਨੂੰ ਦੋਨੋਂ ਮਿਲੇਗਾ। ਇਹਨੂੰ ਪੈਨੋਰਾਮਿਕ ਰੂਫ ਕਹਿੰਦੇ ਆ।
ਹੂੰ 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 ਠੀਕ ਹੈ।
ਤੁਸੀਂ ਇੰਟੀਰੀਅਰ ਦੇਖੋ ਕਾਰ ਦਾ, ਬਿਲਕੁਲ ਹੀ ਬ੍ਰਾਂਡ ਨਿਊ ਹੈ। ਕਿਤੋਂ ਵੀ ਤੁਹਾਨੂੰ ਇਸ ਤਰ੍ਹਾਂ ਹੀ ਲੱਗੇਗਾ ਵੀ ਗੱਡੀ ਦੇ ਵਿੱਚ ਕੋਈ ਚੀਜ਼ ਮਿਸਯੂਜ਼ ਹੋਈ ਹੈ ਜਾਂ ਕਿਤੇ ਕੱਟ ਲੱਗਿਆ ਹੈ ਜਾਂ ਕੁਝ ਹੋਰ ਹੈ।
ਓਕੇ।
ਬਿਲਕੁਲ maintained, neat and clean.
ਹੂੰ ਹੂੰ
Luxury car ਦਾ ਮਤਲਬ ਲਗਜ਼ਰੀ ਫੀਲਿੰਗ ਆਉਣੀ ਚਾਹੀਦੀ ਹੈ, ਉਹ ਤੁਹਾਨੂੰ ਪੂਰੀ ਕਾਰ 'ਚ ਲਗਜ਼ਰੀ ਫੀਲਿੰਗ ਆਏਗੀ।
ਠੀਕ ਹੈ।
ਹਰ ਇੱਕ ਚੀਜ਼ ਤੁਹਾਨੂੰ ਪ੍ਰੋਪਰ ਵਰਕਿੰਗ ਮਿਲੇਗੀ।
ਓਕੇ। ਹੂੰ ਹੂੰ ਹੂੰ
ਇਹ E class ਹੈ, 2015 ਮਾਡਲ।
ਠੀਕ ਹੈ ਵੀਰੇ।
ਹੁਣ ਪ੍ਰਾਈਸ ਦੀ ਗੱਲ ਹੈ, ਤੁਹਾਨੂੰ ਪ੍ਰਾਈਸ ਵਧੀਆ ਦੇਣਾ ਹੈ। ਇਹ ਤੁਹਾਨੂੰ ਕਾਰ ਮਿਲ ਜਾਏਗੀ ਸਿਰਫ ਔਰ ਸਿਰਫ 16.5 ਲੱਖ ਰੁਪਏ ਦੀ।
ਹਾਂਜੀ,
ਕੰਡੀਸ਼ਨ ਵਾਈਜ਼ ਕਾਰ ਬਿਲਕੁਲ ਨਵੀਂ, 2015 CDI brand new car, ਸਿਰਫ 16.5 ਲੱਖ ਰੁਪਏ ਤੁਹਾਨੂੰ ਕਾਰ ਦੇ ਦਾਂਗੇ ਜੀ।
16.5 ਲੱਖ ਰੁਪਏ। ਹੂੰ ਹੂੰ ਓਕੇ।
ਜੀ,
ਅੱਛਾ, ਲੋਨ ਦੀ ਗੱਲਬਾਤ ਕਰੀਏ, ਕਿੰਨੇ ਕੁ ਲੋਨ ਹੋ ਜਾਣਾ ਵੀਰੇ?
ਇਹ ਤਾਂ 14-15 ਲੱਖ ਰੁਪਏ ਤੁਹਾਡਾ ਲੋਨ ਹੋ ਜਾਏਗਾ ਜੀ ਆਰਾਮ ਨਾਲ ਜੀ।
ਠੀਕ ਹੈ। ਲਓ ਜੀ, ਅਰਾਊਂਡ 2-3 ਲੱਖ ਰੁਪਏ ਡਾਊਨ ਪੇਮੈਂਟ ਦੇ ਕੇ ਤੁਸੀਂ, ਠੀਕ ਹੈ, ਕਾਰ ਲੈ ਕੇ ਜਾ ਸਕਦੇ ਹੋ, ਬਾਕੀ ਤੁਹਾਡਾ ਲੋਨ ਹੋ ਜਾਣਾ।
ਜੀ,
ਅਗਲੀ ਆ ਗਈ ਆਪਣੇ ਲਵੇ X1 ਇਹ।
ਇਹ BMW ਦਾ X1 model ਹੈ, 2017, ਕਾਰ ਚੱਲੀ ਹੋਈ ਹੈ 74,000 ਔਰ ਸਾਰੀ ਹੀ ਕਾਰ ਓਰੀਜਨਲ ਹੈ, ਕਿਤੋਂ ਵੀ ਕੋਈ ਚੀਜ਼ ਰੀਪੇਂਟ ਨਹੀਂ ਹੈ।
ਹਾਂਜੀ। ਹੂੰ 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 ਹੂੰ
ਨਿਊ ਐਡੀਸ਼ਨ ਦੇ ਵਿੱਚ ਹੈ, ਨਿਊ ਐਡੀਸ਼ਨ ਵਾਲੇ ਅਲੋਇਜ਼ ਹੈਗੇ ਆ।
ਓਕੇ।
ਸਾਰੀ ਕਾਰ ਓਰੀਜਨਲ ਹੈ। ਅੰਦਰੋਂ ਇੰਟੀਰੀਅਰ ਜਿਹੜਾ ਹੈਗਾ ਬਲੈਕ ਕਲਰ ਦਾ ਹੈ ਤੇ ਸਿੰਗਲ ਹੈਂਡ ਚੱਲੀ ਹੋਈ ਹੈ।
ਹੂੰ ਹੂੰ
ਇਹਦਾ ਹਰਿਆਣਾ ਦਾ ਗੁੜਗਾਉਂ ਦਾ ਰਜਿਸਟ੍ਰੇਸ਼ਨ ਹੈ।
ਓਕੇ ਓਕੇ।
ਅਗਰ ਹੁਣ ਆਪਾਂ ਇਹਦੀ ਪ੍ਰਾਈਸ ਦੀ ਗੱਲ ਕਰੀਏ ਤਾਂ ਪ੍ਰਾਈਸ ਤੁਹਾਨੂੰ ਕਾਰ ਮਿਲ ਜਾਏਗੀ ਸਿਰਫ ਔਰ ਸਿਰਫ 16 ਲੱਖ ਰੁਪਏ ਦੀ ਜੀ ਸਾਡੇ ਕੋਲ।
16 ਲੱਖ ਰੁਪਏ ਦੇ ਵਿੱਚ।
ਜੀ, 2017 ਮਾਡਲ, 16 ਲੱਖ ਰੁਪਏ ਦੀ ਕਿਸੇ ਕੋਲ ਕਾਰ ਨਹੀਂ ਹੈ ਮਾਰਕੀਟ ਵਿੱਚ, 19, 19.5 ਲੱਖ ਰੁਪਏ ਦੀ ਕਾਰ ਮਿਲਦੀ ਹੈ
ਲੈ ਵੀ 16 ਲੱਖ ਰੁਪਏ ਦੇ ਵਿੱਚ ਬਈ ਕਾਰ ਤੁਹਾਨੂੰ ਮਿਲ ਜਾਣੀ ਹੈ, ਠੀਕ ਹੈ। ਤੇ ਕਾਰ ਦੀ ਲੁੱਕ ਠੁੱਕ ਸਾਰਾ ਕੁਝ ਓਕੇ ਰਿਪੋਰਟ ਆ ਬਈ, ਹਨਾ।
ਜੀ।
ਉਹੀ ਗੱਲ ਜਿਵੇਂ ਬਾਈ ਨੇ ਕਿਹਾ, ਤੁਸੀਂ ਕੁਝ ਨਹੀਂ ਕਰਾਉਣਾ ਕਾਰ ਦਾ, ਠੀਕ ਆ। ਤੁਹਾਡਾ ਨਾਮ ਵਗੈਰਾ ਕਰਾਉਣੇ ਆ ਤਾਂ ਵੀ ਤੁਹਾਡੇ ਹੋ ਜੂ ਘਰੇ ਬੈਠੇ, ਠੀਕ ਆ ਬਾਈ। ਤੇ ਕੋਈ ਸਰਵਿਸਿੰਗ ਵਗੈਰਾ ਕਰਾਉਣੀ ਆ, ਕੋਈ ਚੀਜ਼ ਚੇਂਜ ਕਰਵਾਉਣੀ ਆ, ਸਾਰਾ ਕੁਝ ਬਾਈ ਹੋਰਾਂ ਦਾ ਹੈਗਾ ਹੱਲ, ਸਾਰਾ ਕੁਝ ਤੁਹਾਨੂੰ ਇਨ ਹਾਊਸ ਹੋ ਜਾਊਗਾ ਬਾਈ, ਹਨਾ, ਕੋਈ ਚੱਕਰ ਨਹੀਂ।
ਸਾਡੇ ਕੋਲ ਸਾਰਾ ਕੁਝ ਹੈਗਾ ਜੀ। ਜੀ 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 ਜੀ
ਤੇ ਅਗਲੀ ਆ ਗਈ ਆਪਣੇ ਲਵੇ ਥਾਰ ਬਾਈ, ਹਨਾ। ਇਹ ਮੋਸਟ ਆਪਾਂ ਕਹਿੰਦੇ ਹੋਟ ਸੈਲਿੰਗ ਕਾਰਾਂ ਨੇ ਇਹ।
ਜੀ ਜੀ ਇਹ ਥਾਰ ਹੈਗੀ ਹੈ ਜੀ ਆਪਣੇ ਕੋਲ, 2022 ਮਾਡਲ ਹੈ ਜੀ ਇਹ, ਡੀਜ਼ਲ ਦੇ ਵਿੱਚ ਹੈ, ਮੈਨੂਅਲ ਟਰਾਂਸਮਿਸ਼ਨ ਹੈ, ਸਿੰਗਲ ਹੈਂਡ ਚੱਲੀ ਹੋਈ ਹੈ।
ਇਹ ਵੀਰੇ। ਹਾਂਜੀ। ਓਕੇ। ਹੂੰ ਹੂੰ ਹੂੰ
ਇਹ ਕਾਰ ਚੱਲੀ ਹੈ 40,000 ਕਿਲੋਮੀਟਰਸ।
40,000 ਸਿਰਫ।
ਹਾਂਜੀ, ਸਿਰਫ ਸਾਡੇ ਕੋਲ ਇੱਕ ਥਾਰ ਹੀ ਐਸੀ ਗੱਡੀ ਜਿਹੜੀ ਸਾਡੇ ਕੋਲ ਨਾਨ ਪ੍ਰੀਮੀਅਮ ਹੁੰਦੀ ਹੈ, ਕਿਉਂਕਿ ਥਾਰ ਦੀ ਡਿਮਾਂਡ ਬਹੁਤ ਜ਼ਿਆਦਾ ਆਉਂਦੀ ਹੈ, ਇਸ ਕਰਕੇ ਅਸੀਂ ਥਾਰ ਲੈ ਲੈਂਦੇ ਹਾਂ।
ਹੂੰ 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 ਇਹਦੀ ਇਨਕੁਆਇਰੀ ਆਉਂਦੀ ਰਹਿੰਦੀ ਹੈ।
ਹਾਂਜੀ, ਇਸ ਲਈ ਅਸੀਂ ਥਾਰ ਲੈਂਦੇ ਹਾਂ। ਸਾਡੇ ਕੋਲ ਦੋ ਥਾਰ ਹੈ, ਇੱਕ ਆਹ ਖੜੀ, ਇੱਕ ਅੰਦਰ ਤੁਹਾਨੂੰ ਦਿਖਾਵਾਂਗੇ।
ਠੀਕ ਹੈ ਵੀਰੇ।
ਇਹ ਵਾਲੀ ਕਾਰ 2022 ਮਾਡਲ ਹੈ, ਮੈਨੂਅਲ ਹੈ, ਡੀਜ਼ਲ ਹੈ, ਪੰਜਾਬ ਦਾ ਨੰਬਰ ਹੈ, ਸਿੰਗਲ ਹੈਂਡ ਚੱਲੀ ਹੋਈ ਹੈ, 40,000 ਚੱਲੀ ਹੈ ਕਾਰ।
ਹਾਂਜੀ। ਓਕੇ। ਠੀਕ ਹੈ।
ਠੀਕ ਹੈ, ਪੇਂਟ ਦੇ ਵੀ ਸਾਰੀ ਗੱਡੀ ਓਰੀਜਨਲ ਹੈ।
ਹੂੰ ਹੂੰ
ਬਾਕੀ ਪ੍ਰਾਈਸ ਦੀ ਗੱਲ ਹੈ, ਇਹ ਤੁਹਾਨੂੰ ਕਾਰ ਸਿਰਫ 15 ਲੱਖ ਰੁਪਏ ਦੇ ਦਾਂਗੇ ਜੀ ਆਪਾਂ।
15 ਲੱਖ ਰੁਪਏ ਦਾ। ਠੀਕ ਹੈ ਵੀਰੇ।
ਜੀ, ਬਿਲਕੁਲ।
ਅਗਲੀ ਜੈਗੁਆਰ ਆ ਗਈ ਆਪਣੇ ਲਈ ਵੀਰੇ। ਇਹ ਤਾਂ ਮੈਂ ਜਿਵੇਂ ਇੱਕ ਵਾਰ ਪਹਿਲਾਂ ਵੀ ਆਪਾਂ ਵੀਡੀਓ ਕਰੀ ਸੀਗੀ, ਉਹ ਕਾਰ ਸੇਲ ਹੋ ਗਈ, ਇਹ ਦੂਜੀ ਕਾਰ ਹੈਗੀ।
ਉਹ ਜੇ ਮੈਂ ਤੁਹਾਨੂੰ ਕਹਿੰਦਾ 2026 ਮਾਡਲ ਲੱਗਦੀ ਦੇਖਣ ਨੂੰ, ਹਨਾ ਬਾਈ?
ਹਾਂਜੀ ਹਾਂ, ਬਿਲਕੁਲ। ਉਹ ਤੁਹਾਡੇ ਹੀ ਕੋਈ ਚਾਹਵਾਨ ਸੀਗੇ, ਤੁਹਾਡੀ ਵੀਡੀਓ ਦੇਖ ਕੇ ਆਏ ਸੀਗੇ ਜੀ।
ਹਾਂਜੀ,
ਉਹ XJL ਆਪਣੀ ਚੰਡੀਗੜ੍ਹ ਨੰਬਰ ਵਾਲੀ ਲੈ ਗਏ ਜੀ ਉਹ ਜੀ।
ਓਕੇ। ਅੰਦਰੋਂ ਦੇਖੋ ਬਈ, ਹਨਾ, ਉਹ ਸੀਗੀ ਚੰਡੀਗੜ੍ਹ ਨੰਬਰ ਦੀ ਤੇ ਆਹ ਦੇਖੋ ਬਈ।
ਇਹ 2015 ਹੈ ਜੀ ਕਾਰ ਔਰ ਸਿੰਗਲ ਹੈਂਡ ਚੱਲੀ ਹੋਈ ਹੈ।
ਹਾਂਜੀ,
ਚੱਲੀ ਹੋਈ ਦੇਖੋ ਮੀਟਰ ਦੇ ਵਿੱਚ ਸਿਰਫ 42,000 ਕਿਲੋਮੀਟਰ ਚੱਲੀ ਹੈ, ਓਨਲੀ 42,000 ਕਿਲੋਮੀਟਰ ਚੱਲੀ ਹੈ।
ਸਿਰਫ 42,000।
ਇਹ ਹੈਗਾ ਜੀ Jaguar XJL portfolio top end model.
ਓਕੇ, ਠੀਕ ਹੈ ਵੀਰੇ।
ਇਹ ਨਵੀਂ ਜਿਹੜੀ ਸੀਗੀ ਜੀ ਕਾਰ, 1.5 ਕਰੋੜ ਰੁਪਏ ਦੀ ਨਵੀਂ ਕਾਰ ਸੀਗੀ ਜੀ, 1.5 ਕਰੋੜ ਦੀ ਨਵੀਂ ਕਾਰ ਸੀ।
1.5 ਕਰੋੜ ਰੁਪਏ ਦੀ। ਹੂੰ ਹੂੰ ਹੂੰ
ਸਿੰਗਲ ਹੈਂਡ ਚੱਲੀ ਹੈ। ਇਹਦੀਆਂ ਸਾਰੀਆਂ ਸੀਟਾਂ ਜਿਹੜੀਆਂ ਹੈਗੀਆਂ ਇਲੈਕਟ੍ਰੋਨਿਕ ਸੀਟਸ ਨੇ, ਅਗਲੀਆਂ ਵੀ ਤੇ ਪਿਛਲੀਆਂ ਵੀ, ਤੇ ਕਲਾਈਮੇਟ ਸੀਟਸ ਵੀ ਹੈ।
ਠੀਕ ਹੈ ਵੀਰੇ।
ਇਹ ਤੁਹਾਨੂੰ ਹੌਟ ਐਂਡ ਕੋਲਡ ਤੁਹਾਨੂੰ ਦੋਨੋਂ ਮਿਲੇਗਾ ਕਾਰ ਦੇ ਵਿੱਚ।
ਹੂੰ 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 ਠੀਕ ਹੈ,
ਦੋਨੋਂ ਜਿਹੜੀਆਂ ਸੀਟਸ ਹੈਗੀਆਂ ਹੌਟ ਐਂਡ ਕੋਲਡ ਹੁੰਦੀਆਂ। ਜਿਹੜਾ ਪਿਛਲਾ ਰੀਅਰ ਆਰਮ ਰੈਸਟ ਹੈਗਾ, ਇਹ ਵੀ ਕੰਟਰੋਲਰ ਹੈ ਬੇਸਿਕਲੀ। ਤੁਹਾਡੀਆਂ ਸਕਰੀਨਸ ਵੀ ਨਾਲ ਲੱਗੀਆਂ ਹੋਈਆਂ।
ਠੀਕ ਹੈ।
ਪਿੱਛੇ ਬੈਠੇ ਬੰਦੇ ਨੂੰ ਬਿਲਕੁਲ ਅੱਗੇ ਵਾਲੀ ਪੂਰੀ ਫੀਲਿੰਗ ਹੈ ਜੀ। ਜਿਹੜਾ ਵੀ ਕੰਟਰੋਲ ਅੱਗੇ ਹੈ, ਪਿੱਛੇ ਵੀ ਹੈਗਾ।
ਮਤਲਬ ਸਾਰਾ ਕੰਟਰੋਲ ਇਹਦਾ ਇਲੈਕਟ੍ਰੋਨਿਕ ਹੀ ਹੈ। ਠੀਕ ਹੈ,
ਜਿਹੜਾ ਕੰਟਰੋਲ ਅੱਗੇ ਹੈ, ਉਹ ਸਾਰਾ ਕੰਟਰੋਲ ਪਿੱਛੇ ਵੀ ਹੈਗਾ।
ਪਿੱਛੇ ਵੀ ਹੈਗਾ।
ਤੁਸੀਂ ਪਿੱਛੋਂ ਵੀ ਅਗਲੀ ਸਾਰੀ ਸਕਰੀਨਸ ਨੂੰ ਕੰਟਰੋਲ ਨੂੰ ਕਰ ਸਕਦੇ ਹੋ।
ਠੀਕ ਹੈ ਵੀਰੇ।
ਠੀਕ ਹੈ ਜੀ।
ਲਓ ਵੀ।
ਸਿੰਗਲ ਹੈਂਡ ਚੱਲੀ ਹੋਈ ਕਾਰ ਹੈ, ਆਲ ਓਰੀਜਨਲ ਹੈ।
ਹੂੰ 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 ਇੱਕ ਵਾਰ ਆਪਾਂ ਬੈਕ ਤੋਂ ਦਿਖਾ ਦਈਏ ਲੁੱਕ ਕਾਰ ਦੀ।
ਠੀਕ ਹੈ।
ਬੈਕ ਤੋਂ ਵੀ ਕਾਰ ਬਹੁਤ ਸੋਹਣੀ ਹੈ, ਦੇਖੋ ਸਾਰੀ ਇਲੈਕਟ੍ਰੋਨਿਕਲੀ ਚੱਲਦੀ ਆ ਬਾਈ, ਹਨਾ ਵੀ?
ਹਾਂਜੀ, ਬਿਲਕੁਲ ਜੀ।
ਮਤਲਬ ਵੀ ਤੁਸੀਂ ਕੁਛ ਨਹੀਂ, ਇੱਕ ਬਸ ਪ੍ਰੈਸ ਦੇ ਨਾਲ ਹੀ ਚੱਲਦੀ ਹੈ ਕੁਛ ਮਰਜ਼ੀ। ਅਗਰ ਕੁਛ ਉਹੀ ਗੱਲ ਹੈ ਤਾਂ ਵੀ ਕਾਰ ਤੁਹਾਨੂੰ ਰੋਟੀ ਨਹੀਂ ਬਣਾ ਕੇ ਕਹਿੰਦੀ, ਬਾਕੀ ਸਾਰਾ ਕੁਝ ਕਰ ਦਿੰਦੀ ਆ ਬਾਈ, ਹਨਾ?
ਇਹ ਡੋਲੀ ਵਾਲਿਆਂ ਵਾਸਤੇ ਸਭ ਤੋਂ ਬੈਸਟ ਕਾਰ ਹੈ ਜੀ।
ਹਾਂਜੀ ਹਾਂ,
ਇਸ ਕਾਰ ਦਾ ਮੈਂ ਚੈਲੰਜ ਨਾਲ ਕਹਿੰਦਾ, ਮਾਰਕੀਟ ਪ੍ਰਾਈਸ ਹੈਗਾ 24 ਤੋਂ 25 ਲੱਖ ਰੁਪਈਆ।
ਹਾਂਜੀ, 15 ਮਾਡਲ ਦਾ।
24 ਤੋਂ 25 ਲੱਖ ਦਾ ਮਾਰਕੀਟ, ਤੁਸੀਂ ਜਿੱਥੇ ਮਰਜ਼ੀ ਸਰਚ ਕਰ ਲਓ, ਜਿੱਥੇ ਮਰਜ਼ੀ ਦੇਖ ਲਓ, 24 ਤੋਂ 25 ਲੱਖ ਪ੍ਰਾਈਸ ਹੈ।
ਹਾਂਜੀ,
ਔਰ ਮੈਂ ਤੁਹਾਨੂੰ ਦਊਂਗਾ ਇੱਕੋ ਪ੍ਰਾਈਸ ਵਿੱਚ ਬੈਸਟ ਪ੍ਰਾਈਸ, 21 ਲੱਖ ਔਰ 25,000 ਰੁਪਏ ਦੀ ਕਾਰ। 21-25 ਦਾ ਪ੍ਰਾਈਸ ਕਿਤੇ ਵੀ ਨਹੀਂ ਹੈਗਾ, ਆਪਾਂ 21-25 ਦੀ ਗੱਡੀ ਦੇ ਰਹੇ ਹਾਂ।
ਲੈ 1.5 ਕਰੋੜ ਵਾਲਾ ਮਾਡਲ ਸਿਰਫ 21 ਲੱਖ ਤੇ 25,000 ਰੁਪਈਆਂ ਦੇ ਵਿੱਚ ਬਈ, ਹਨਾ? ਟੌਪ ਵਾਲਾ ਮਾਡਲ ਆ ਕਾਰ ਦਾ, ਜੈਗੁਆਰ ਦਾ। ਜੇ ਕਿਸੇ ਨੇ ਬਾਏ ਕਰਨੀ ਹੈ, ਜਲਦੀ ਕਾਰ ਖਰੀਦ ਲਓ ਬਈ। ਠੀਕ ਹੈ, ਆ ਜਾਓ ਫਿਰ ਜੇ ਕਿਸੇ ਨੇ ਲੈਣੀ ਹੈ FRIENDZ CAR LINE MOHALI ਤੇ।
ਫਸਟ ਓਨਰ ਕਾਰ, ਸਾਡੀ ਸਾਰੀਆਂ ਗੱਡੀਆਂ ਫਸਟ ਓਨਰ ਹੈ ਜੀ, ਇਹ ਤੁਹਾਨੂੰ ਦੱਸ ਦਿੰਦਾ ਜੀ।
ਓਕੇ, ਅਗਲੀ ਆ ਗਈ ਕਾ ਫਰੇਮਲੈਸ ਵਾਲੀ ਬਈ।
ਹਾਂਜੀ, ਇਹ ਆ ਗਈ BMW ਦਾ 3GT।
ਹਾਂਜੀ ਹਾਂਜੀ ਵੀਰੇ।
ਇਹ 3GT ਹੈ ਜੀ, 2017 ਮਾਡਲ ਹੈ ਜੀ।
ਹੂੰ ਹੂੰ 17।
ਚੰਡੀਗੜ੍ਹ ਦਾ VVIP number ਹੈ ਜੀ ਕਾਰ ਦਾ, 0999 ਨੰਬਰ ਹੈ।
ਠੀਕ ਹੈ। ਹੂੰ ਹੂੰ ਹੂੰ
ਆ 2017 ਦੇ ਵਿੱਚ ਇਹਦਾ ਆਕਸ਼ਨ ਪ੍ਰਾਈਸ ਗਿਆ ਸੀ 1,75,000 ਰੁਪਏ ਦਾ। ਅਗਰ ਇਸ ਨੰਬਰ ਦੀ ਆਪਾਂ ਆਕਸ਼ਨ 'ਚ ਬੈਠਾਂਗੇ ਤਾਂ ਘੱਟ ਤੋਂ ਘੱਟ ਇਸ ਆਕਸ਼ਨ ਦਾ 2.5 ਲੱਖ ਤੋਂ ਉੱਤੇ ਨੰਬਰ ਜਾਏਗਾ। ਪਰ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਵੀ ਇਹ ਕਸਟਮਰ ਨੇ ਨੰਬਰ ਹੋਲਡ ਕੀਤਾ ਹੋਇਆ, ਵੀ ਜਦੋਂ ਤੁਸੀਂ ਕਾਰ ਲੈਣ ਆਓਗੇ ਤਾਂ ਆਪਾਂ ਮੌਕੇ ਦੀ ਮੌਕੇ ਹੀ ਕਸਟਮਰ ਨਾਲ ਕੋਸ਼ਿਸ਼ ਕਰ ਸਕਦੇ ਹਾਂ ਇਸ ਨੰਬਰ ਵਾਸਤੇ।
ਠੀਕ ਹੈ। ਹੂੰ ਹੂੰ ਠੀਕ ਹੈ।
ਬਸ ਇਸ ਨੰਬਰ ਦਾ ਕੋਈ ਐਕਸਟਰਾ ਚਾਰਜ ਨਹੀਂ, ਮਤਲਬ ਕਿ ਕਸਟਮਰ ਨੂੰ ਆਪਾਂ ਰਿਕੁਐਸਟ ਕਰਨੀ ਪਏਗੀ ਮੌਕੇ ਦੀ ਮੌਕੇ ਜਿਨ੍ਹਾਂ ਦੇ ਨਾਮ ਤੇ ਕਾਰ ਹੈਗੀ ਹੈ।
ਹੂੰ ਹੂੰ ਓਕੇ ਵੀਰੇ।
ਕਾਰ ਅਸੀਂ ਬਾਈ ਕੀਤੀ ਹੋਈ ਹੈ, ਬਟ ਨੰਬਰ ਵਾਸਤੇ ਆਪਾਂ ਮੌਕੇ ਦੀ ਮੌਕੇ ਕੋਸ਼ਿਸ਼ ਕਰਾਂਗੇ।
ਹੂੰ ਹੂੰ
ਮਾਡਲ 2017, 3GT, Chandigarh ਦਾ ਨੰਬਰ, ਫਸਟ ਓਨਰ, ਕਾਰ ਸਾਰੀ ਓਰੀਜਨਲ ਹੈ ਜੀ।
ਓਕੇ। ਹਾਂਜੀ, first owner. ਹੂੰ ਹੂੰ ਹਾਂਜੀ,
ਅੰਦਰੋਂ ਇੰਟੀਰੀਅਰ ਐਕਸਟੀਰੀਅਰ ਬਿਲਕੁਲ ਬ੍ਰਾਂਡ ਨਿਊ।
ਠੀਕ ਹੈ,
ਠੀਕ ਹੈ। ਇਹ 3GT ਦਾ ਵਿਦਆਊਟ ਸਨਰੂਫ ਵਾਲਾ ਮਾਡਲ ਹੈ।
ਠੀਕ ਹੈ ਵੀਰੇ।
ਇਹੀ ਕਾਰ 2017 ਅਗਰ 3GT with sunroof ਹੋਵੇ ਤਾਂ ਇਸ ਕਾਰ ਦੀ ਕੀਮਤ ਹੈਗੀ ਆ 22 ਲੱਖ ਰੁਪਈਆ।
ਹੂੰ ਹੂੰ ਬਾਈ।
ਮਤਲਬ ਤੁਸੀਂ ਕਿਤੇ ਵੀ ਦੇਖ ਲਓ, 21 ਲੱਖ ਤੋਂ ਉੱਤੇ ਹੀ ਗੱਡੀ ਮਿਲਦੀ ਹੈ, ਥੱਲੇ ਗੱਡੀ ਨਹੀਂ ਮਿਲਦੀ।
ਹੂੰ ਹੂੰ ਇਹ
ਇਸ ਗੱਡੀ ਦਾ ਸਨਰੂਫ ਨਹੀਂ ਹੈਗਾ, ਪਰ ਨੰਬਰ ਵੀ ਇਹ ਵੀ ਲੈ ਕੇ ਦੇ ਦਾਂਗੇ ਤੁਹਾਨੂੰ ਨਾਲ, ਕੋਸ਼ਿਸ਼ ਪੂਰੀ ਕਰਾਂਗੇ।
ਠੀਕ ਹੈ,
ਔਰ ਇਹਦਾ ਪ੍ਰਾਈਸ ਤੁਹਾਨੂੰ ਦੇ ਦਾਂਗੇ ਸਿਰਫ ਔਰ ਸਿਰਫ 16.5 ਲੱਖ ਰੁਪਏ
16.5 ਲੱਖ। ਅਗਲੀ ਆ ਗਈ ਆਪਣੇ ਲਈ A6 ਆ ਗਈ ਵੀ, ਦੋ ਕਾਰਾਂ ਆਪਣੇ ਲਈ ਬਈ ਹਨਾ ਸੇਮ, ਔਰ ਕਲਰ ਡਿਫਰੈਂਸ ਹੈ ਇਹਨਾਂ ਦਾ।
ਜੀ। ਜੀ। ਇਹ ਗ੍ਰੇਇਸ਼ ਬਲੈਕ ਕਲਰ ਹੈ ਜੀ, ਐਗਜ਼ੈਕਟਲੀ ਬਲੈਕ ਕਲਰ ਹੈ।
ਹਾਂਜੀ, ਦੇਖੋ ਬਈ ਇਹ ਦੋ ਕਾਰਾਂ ਨੇ।
ਹੈ ਦੋਨੋਂ ਬਲੈਕ 'ਚ ਹੀ ਹੈ, ਪਰ ਦੋਨਾਂ 'ਚ ਹਲਕਾ ਹਲਕਾ ਫਰਕ ਹੈ। ਇਹ ਪੂਰਾ ਜੈਡ ਬਲੈਕ ਹੈ, ਇਹ ਗ੍ਰੇਇਸ਼ ਬਲੈਕ ਕਲਰ ਹੈ ਜੀ।
ਹੂੰ ਹੂੰ ਓਕੇ, ਤੇ ਆਪਾਂ ਇਹਦੀ ਗੱਲ ਕਰੀਏ ਗ੍ਰੇਸ਼ ਬਲੈਕ ਦੀ।
ਇਹ ਭਾਜੀ ਇਹ ਨਵੰਬਰ 2014 ਦੀ ਕਾਰ ਹੈ ਜੀ।
ਹਾਂਜੀ।
Audi A6 ਪ੍ਰੀਮੀਅਮ ਮਾਡਲ ਹੈ ਜੀ ਇਹ।
ਹੂੰ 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 ਓਕੇ
ਸਿੰਗਲ ਹੈਂਡ ਚੱਲੀ ਹੋਈ ਹੈ, 74,000 ਕਿਲੋਮੀਟਰਸ।
ਓਕੇ ਵੀਰੇ।
ਸਾਰੀ ਕਾਰ ਓਰੀਜਨਲ ਹੈ ਜੀ, ਇੱਕੋ ਹੀ ਹੱਥ ਚੱਲੀ ਹੈ, ਡੀਜ਼ਲ ਹੈ, ਆਟੋਮੈਟਿਕ ਹੈ।
ਹੂੰ ਹੂੰ
ਅੰਦਰੋਂ ਇੰਟੀਰੀਅਰ ਜਿਹੜਾ ਹੈਗਾ ਡੂਅਲ ਟੋਨ ਹੈ, ਠੀਕ ਹੈ, ਬਲੈਕ ਐਂਡ ਬੇਜ ਕਲਰ the interior ਹੈ, ਸਨਰੂਫ ਵਾਲਾ ਮਾਡਲ ਹੈ, ਠੀਕ ਹੈ ਜੀ।
ਹੂੰ ਓਕੇ। ਹੂੰ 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 ਠੀਕ ਹੈ।
ਇੱਕੋ ਹੀ ਹੱਥ ਚੱਲੀ ਹੋਈ ਗੱਡੀ ਹੈ, ਗੁੜਗਾਉਂ ਦਾ ਰਜਿਸਟ੍ਰੇਸ਼ਨ ਹੈ ਇਹਦਾ ਕਾਰ ਦਾ।
ਹਾਂਜੀ
ਹੁਣ 2014 ਮਾਡਲ ਅਗਰ ਮਾਰਕੀਟ 'ਚ ਆਪਾਂ ਕਾਰ ਲੈਣ ਜਾਂਦੇ ਹਾਂ ਤਾਂ ਘੱਟ ਤੋਂ ਘੱਟ ਜਿਹੜੀ ਕਾਰ ਦੀ ਕੀਮਤ ਹੈਗੀ ਹੈ ਉਹ 13.5 ਲੱਖ ਰੁਪਏ ਦੇ ਆਸ-ਪਾਸ ਹੈਗੀ ਹੈ।
ਹਾਂਜੀ।
ਤੁਹਾਡੇ ਚੈਨਲ ਤੇ ਸਪੈਸ਼ਲੀ ਇਸ ਕਾਰ ਨੂੰ ਮੈਂ ਦੇ ਦਾਂਗਾ ਸਿਰਫ ਔਰ ਸਿਰਫ 12 ਲੱਖ ਰੁਪਏ ਦੀ।
12 ਲੱਖ ਚ।
ਸਾਡੀ ਡਿਮਾਂਡ ਵੈਸੇ 12.5 ਦੀ ਹੈ, ਪਰ ਮੈਂ ਸਪੈਸ਼ਲੀ ਤੁਹਾਨੂੰ 12 ਲੱਖ ਰੁਪਏ ਦੀ ਕਾਰ ਦੇ ਦਾਂਗਾ।
ਹਾਂਜੀ,
ਔਰ ਕਾਰ ਦੇ ਵਿੱਚ ਇੱਕ ਛੋਟੇ ਨਿੱਕੇ ਪੈਸੇ ਦਾ ਵੀ ਤੁਸੀਂ ਖਰਚਾ ਨਹੀਂ ਕੱਢ ਸਕਦੇ।
ਠੀਕ ਹੈ। ਓਕੇ।
ਮਤਲਬ ਦੋਨੋਂ ਹੀ ਕਾਰਾਂ ਤੋਹਫੇ ਬਿਲਕੁਲ ਨਵੀਆਂ ਗੱਡੀਆਂ ਹੈ।
ਹੂੰ
ਇਹ ਵਾਲੀ ਕਾਰ ਇਸ ਤੋਂ ਨਵੀਂ ਹੈ, ਇਹ ਇਸ ਤੋਂ ਨਵੀਂ ਕਾਰ ਹੈ ਜੀ।
ਠੀਕ ਹੈ, ਇੱਕ ਦੂਜੇ ਨੂੰ ਕਹਿੰਦੀਆਂ ਨੇ ਬਸ ਵੀ ਤੂੰ ਕੌਣ ਆ, ਤੂੰ ਕੌਣ ਆ।
ਦੋਨੋਂ ਨਵੀਆਂ ਗੱਡੀਆਂ। ਹਾਂ, ਬਸ ਦੋਨੋਂ ਇਕੱਠੀਆਂ ਗੱਡੀਆਂ, ਇਹ ਮਤਲਬ ਛੇਤੀ ਜਾਣ ਵਾਲੀਆਂ ਗੱਡੀਆਂ, ਬਹੁਤ ਬਜਟ ਵਾਲੀਆਂ ਗੱਡੀਆਂ ਜੀ ਇਹ।
ਠੀਕ ਹੈ। ਲੈ ਵੀ ਸਿਰਫ 12 ਲੱਖ ਰੁਪਈਆ ਦੀ ਤੁਹਾਨੂੰ ਕਾਰ ਮਿਲਣੀ।
ਜੇ ਲੋਨ ਕਰਾਉਣਾ ਹੋਵੇ ਤਾਂ ਇੱਥੇ 10-11 ਲੱਖ ਦਾ ਲੋਨ ਹੀ ਹੋ ਜਾਏਗਾ ਇਸ ਕਾਰ ਦੇ ਉੱਤੇ ਬੜੇ ਆਰਾਮ ਨਾਲ।
ਠੀਕ ਹੈ, ਸਿਰਫ 2 ਲੱਖ ਰੁਪਏ ਡਾਊਨ ਪੇਮੈਂਟ ਦੇ ਕੇ ਤੁਸੀਂ ਉਹ ਕਾਰ ਬਾਏ ਕਰ ਸਕਦੇ ਹੋ। ਮਾਡਲ ਵੀ 2014 ਬਈ ਹੈ ਨਾ, ਆਹ ਨਵੰਬਰ ਦੀ 15 ਦੇ ਗੇਟ 'ਚ ਆ ਗਈ।
14 ਮਾਡਲ ਹੈ, ਹਾਂਜੀ, ਨਵੰਬਰ 2014 ਦੀ ਗੱਡੀ ਹੈ ਜੀ। ਜੀ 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 ਇਹ ਹੈਗੀ ਜੀ 2013, ਚੰਡੀਗੜ੍ਹ ਦਾ ਨੰਬਰ ਹੈ, ਫਸਟ ਓਨਰ ਗੱਡੀ ਹੈ, ਉਹ ਵੀ ਫਸਟ ਓਨਰ ਤੇ ਇਹ ਵੀ ਫਸਟ ਓਨਰ ਹੈ ਜੀ, ਠੀਕ ਹੈ।
ਹਾਂਜੀ, ਇਹੀ ਵੀਰੇ 13। ਹਾਂਜੀ। ਹੂੰ ਹੂੰ ਓਕੇ
ਕਾਰ ਚੱਲੀ ਹੋਈ ਹੈ 78,000, ਸਿੰਗਲ ਹੈਂਡ ਚੱਲੀ ਹੋਈ ਹੈ ਔਰ ਸਾਰੀ ਹੀ ਕਾਰ ਓਰੀਜਨਲ ਹੈ ਜੀ ਇਹ।
ਓਕੇ। ਹੂੰ ਹੂੰ ਓਕੇ।
ਇਹ ਪ੍ਰੀਮੀਅਮ ਪਲੱਸ ਹੈ, ਇਹਦੇ 'ਚ ਤੁਹਾਨੂੰ ਪਿੱਛੇ ਸਕਰੀਨਸ ਵੀ ਮਿਲਣਗੀਆਂ।
ਹੂੰ ਹੂੰ ਠੀਕ ਹੈ।
ਪਿਛਲੀ ਸੀਟ ਦੇ ਵਿੱਚ ਰੀਅਰ ਐਂਟਰਟੇਨਮੈਂਟ, ਪਿੱਛੇ ਸਕਰੀਨਸ ਵੀ ਲੱਗੀਆਂ ਹੋਈਆਂ।
ਹੂੰ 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 ਠੀਕ ਹੈ।
ਇੰਟੀਰੀਅਰ ਬੇਜ ਕਲਰ ਦਾ ਹੈ, ਸਨਰੂਫ ਵਾਲਾ ਮਾਡਲ ਹੈ, ਡੀਜ਼ਲ ਹੈ, ਆਟੋਮੈਟਿਕ ਹੈ।
ਹੂੰ ਹੂੰ ਓਕੇ ਵੀਰੇ।
ਕੰਡੀਸ਼ਨ ਵਾਈਜ਼ ਬਿਲਕੁਲ ਨਵੀਂ ਕਾਰ ਹੈ ਭਾਜੀ, ਨਾ ਚਲਾਨ 'ਚ ਕੋਈ ਕਮੀ ਗੱਡੀ, ਏਸੀ ਚਿਲਡ ਮਿਲੇਗਾ, ਅੰਦਰੋਂ ਬਾਹਰੋਂ ਇੰਟੀਰੀਅਰ ਐਕਸਟੀਰੀਅਰ ਦੀ ਬਿਲਕੁਲ ਨਵੀਂ।
ਹੂੰ ਹੂੰ ਓਕੇ। ਹੂੰ ਹੂੰ ਇਹ ਤਾਂ ਏਅਰਮੈਟਿਕ ਚ ਆਉਂਦੀ ਹੈ ਨਾ ਵੀਰੇ?
ਇਹਦੀ ਪਿਛਲੀ ਸਸਪੈਂਸ਼ਨ ਏਅਰਬੈਟਿਕ ਹੁੰਦੀ ਹੈ A6 ਦੀ, ਠੀਕ ਹੈ।
ਓਕੇ।
100% ਨੌਨ ਐਕਸੀਡੈਂਟਲ ਹੈ।
ਹੂੰ ਹੂੰ
ਹਰ ਇੱਕ ਕਾਰ ਦਾ ਤੁਹਾਨੂੰ ਪੂਰਾ ਸਰਵਿਸ ਰਿਕਾਰਡ ਮਿਲੇਗਾ।
ਓਕੇ।
ਐਗਜ਼ੈਕਟਲੀ ਸਰਵਿਸ ਰਿਕਾਰਡ ਵਾਲੀ ਹੀ ਕਾਰ ਸਾਡੇ ਕੋਲ ਖੜੀ ਹੋਏਗੀ।
ਹੂੰ ਹੂੰ ਓਕੇ।
ਤੁਹਾਨੂੰ ਹਰ ਇੱਕ ਕਾਰ ਦੇ ਦੋਨੋਂ ਚਾਬੀਆਂ, ਸਰਵਿਸ ਰਿਕਾਰਡ, ਸਾਡਾ ਖੁਦ ਦਾ ਆਪਣਾ ਡਿਟੇਲਿੰਗ ਸੈਂਟਰ ਹੈ, ਸਾਡਾ ਖੁਦ ਦਾ ਆਪਣਾ ਵਰਕਸ਼ਾਪ ਹੈਗਾ।
ਹੂੰ ਹੂੰ
ਤੁਸੀਂ ਕਦੀ ਵੀ ਫਰਦਰ ਫਿਊਚਰ 'ਚ ਸਰਵਿਸਿਜ਼ ਕਰਾਣੀ ਹੋ, ਲੋਕ ਡਰਦੇ ਆ ਕਿ ਲਗਜ਼ਰੀ ਕਾਰਾਂ ਦੀ ਸਰਵਿਸ 35 35 40 40 ਹਜ਼ਾਰ ਦੀ ਹੁੰਦੀ ਹੈ, ਸਾਡੇ ਕੋਲ ਆਓ, ਆਪਾਂ 15,000 ਤੋਂ 18,000 ਦੇ ਵਿੱਚ ਤੁਹਾਨੂੰ ਪ੍ਰੋਪਰ ਪੂਰੀ ਕੰਪਲੀਟ ਸਰਵਿਸ ਕਰਕੇ ਦਾਂਗੇ ਜੀ ਕਾਰ ਦੀ।
ਹੂੰ ਹੂੰ ਠੀਕ ਹੈ ਵੀਰੇ। ਲੈ ਵੀ ਸਾਰੀ ਕਾਰਾਂ ਤੁਹਾਡੀਆਂ ਸਰਵਿਸ ਰਿਕਾਰਡ ਦੇ ਨਾਲ ਔਰ ਮਿਲਣਗੀਆਂ, ਕੋਈ ਇੱਕ ਕਾਰ ਵੀ ਇਦਾਂ ਦੀ ਤੁਹਾਨੂੰ ਉਰੇ ਨਹੀਂ ਮਿਲਣੀ ਜਿਹੜੀ ਸਰਵਿਸ ਰਿਕਾਰਡ ਤੋਂ ਬਿਨਾਂ ਹੋਵੇ ਬਾਈ।
ਇਹਦੀ ਕਾਰ ਦੀ ਪ੍ਰਾਈਸ ਦੀ ਗੱਲ ਕਰਦੇ ਹਾਂ, ਸਿੰਗਲ ਹੈਂਡ ਚੰਡੀਗੜ੍ਹ ਨੰਬਰ ਦੀ ਗੱਡੀ, 2013 ਮਾਡਲ, ਆਲ ਓਰੀਜਨਲ, ਪ੍ਰੀਮੀਅਮ ਪਲੱਸ, ਇਹ ਤੁਹਾਨੂੰ 11.5 ਲੱਖ ਰੁਪਏ 'ਚ ਕਾਰ ਮਿਲ ਜੇਗੀ।
ਓਨਰ ਫਸਟ। ਹਾਂਜੀ। ਹੂੰ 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 ਹਾਂਜੀ,
ਜਿੱਥੇ ਮਰਜ਼ੀ ਲੱਭੀ ਜਾਓ, ਇਸ ਪ੍ਰਾਈਸ 'ਚ ਤੁਹਾਨੂੰ ਇਸ ਕੰਡੀਸ਼ਨ ਦੀ ਕਾਰ ਮਿਲ ਨਹੀਂ ਸਕਦੀ ਜੀ।
11.50 ਦੇ। ਠੀਕ ਹੈ ਵੀਰੇ। ਲੈ ਵੀ ਫਸਟ ਓਨਰ 11,50,000 ਰੁਪਏ ਦੀ ਕਾਰ ਹੈ। ਠੀਕ ਹੈ, ਬਿਲਕੁਲ ਨਵੀਂ ਨਕੋਰ ਕਾਰ ਹੈ।
ਨਵੀਂ ਕਾਰ ਹੈ ਜੀ। ਅੱਗੇ ਆ ਗਿਆ ਜੀ ਆਪਣਾ BMW ਦਾ 520d, ਇਹ next to luxury line model ਹੈ।
ਹਾਂਜੀ। ਹਾਂਜੀ।
ਜਿਹੜਾ ਲਗਜ਼ਰੀ ਲਾਈਨ ਮਾਡਲ ਹੁੰਦਾ, ਉਹਦਾ ਡਿਸਪਲੇ ਛੋਟਾ ਆਉਂਦਾ, ਉਹਦੇ 'ਚ ਨੈਵੀਗੇਸ਼ਨ ਨਹੀਂ ਆਉਂਦਾ।
ਹਾਂਜੀ। ਹੂੰ ਹੂੰ
ਇਸ ਕਾਰ ਦੇ ਵਿੱਚ, ਲਗਜ਼ਰੀ ਲਾਈਨ ਦੇ ਵਿੱਚ ਤੁਹਾਨੂੰ ਨੈਵੀਗੇਸ਼ਨ ਵੀ ਮਿਲੂਗਾ ਕੰਪਨੀ ਤੋਂ ਔਰ ਉਹਦਾ ਡਿਸਪਲੇ ਵੀ ਵੱਡਾ ਹੈ ਕਾਰ ਦਾ।
ਹੂੰ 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 ਠੀਕ ਹੈ।
ਡਿਸਪਲੇ ਮਤਲਬ ਜਿਹੜੀ ਸਕਰੀਨ ਹੁੰਦੀ ਹੈ, ਉਹ ਵੱਡੀ ਹੈ।
ਓਕੇ ਵੀਰੇ।
ਸਿੰਗਲ ਹੈਂਡ ਚੱਲੀ ਹੋਈ ਕਾਰ ਹੈ, 2016 ਮਾਡਲ, 7ਵੇਂ ਮਹੀਨੇ ਦੀ ਕਾਰ ਹੈ ਜੀ ਇਹ।
ਹੂੰ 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 ਓਕੇ। ਹਾਂਜੀ।
ਠੀਕ ਹੈ, ਅਡੈਪਟਿਵ ਹੈਡਲਾਈਟਸ ਵਾਲਾ ਮਾਡਲ ਹੈ।
ਹੂੰ ਹੂੰ ਹੂੰ
82,000 ਕਿਲੋਮੀਟਰ ਚੱਲੀ ਹੋਈ ਹੈ।
ਓਕੇ।
100% ਸਰਵਿਸ ਰਿਕਾਰਡ ਮਿਲੇਗਾ।
ਠੀਕ ਹੈ।
ਅੰਦਰ ਇੰਟੀਰੀਅਰ ਜਿਹੜਾ ਹੈਗਾ, ਉਹ ਟੈਨ ਕਲਰ ਦਾ ਹੈ।
ਠੀਕ ਹੈ।
ਡੀਜ਼ਲ ਆਟੋਮੈਟਿਕ ਸਨਰੂਫ ਵਾਲਾ ਮਾਡਲ, 100% ਓਰੀਜਨਲ, ਪੂਰਾ ਸਰਵਿਸ ਰਿਕਾਰਡ।
ਹਾਂਜੀ। ਹੂੰ ਹੂੰ ਹੂੰ
ਠੀਕ ਹੈ ਜੀ, ਇੰਟੀਰੀਅਰ ਐਕਸਟੀਰੀਅਰ ਬਿਲਕੁਲ ਨਵੀਂ ਗੱਡੀ। ਇਹ ਤੁਹਾਨੂੰ ਕਾਰ ਮਾਰਕੀਟ ਦੇ ਵਿੱਚ ਅਗਰ ਤੁਸੀਂ 2016 ਮਾਡਲ ਲੈਣੀ ਹੋਵੇ ਤਾਂ ਤੁਹਾਨੂੰ ਕਾਰ ਮਿਲਦੀ ਹੈ 22 ਲੱਖ ਰੁਪਏ ਦੀ, 21 ਲੱਖ ਰੁਪਏ ਦੀ।
ਹਾਂਜੀ।
ਆਪਾਂ ਤੁਹਾਨੂੰ ਕਾਰ ਦੇਵਾਂਗੇ 20 ਲੱਖ ਰੁਪਏ ਦੀ। 20 ਲੱਖ ਰੁਪਏ, ਤੁਹਾਨੂੰ 20 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ ਇਹ ਜੀ।
ਓਕੇ, 2 ਲੱਖ ਰੁਪਏ ਦਾ ਡਿਸਕਾਊਂਟ। ਠੀਕ ਹੈ। ਲੈ ਵੀ 1.5 ਤੋਂ 2 ਲੱਖ ਰੁਪਏ ਦਾ ਸਿੱਧਾ ਸਿੱਧਾ ਮਾਨਤਾਨ ਆ ਬਾਈ ਉਰੇ, ਹਨਾ ਵੀ ਅਗਰ ਕਿਸੇ ਨੇ ਕਾਰ ਲੈਣੀ ਹੈ।
16 ਮਾਡਲ ਤੇ ਤੁਸੀਂ ਲੋਨ ਕਰਾਉਣਾ ਹੋਵੇ ਤੇ ਘੱਟੋ ਘੱਟ 15-16 ਲੱਖ ਰੁਪਏ ਦਾ ਇਹਦੇ 'ਚ ਲੋਨ ਹੋ ਜਾਂਦਾ, ਬੜੇ ਆਰਾਮ ਨਾਲ ਹੋ ਜਾਂਦਾ ਜੀ।
ਠੀਕ ਹੈ ਵੀਰੇ।
ਇਸ ਤੋਂ ਵੱਧ ਹੀ ਹੋ ਜਾਏਗਾ ਜੀ।
ਲੈ ਵੀ ਆ ਜਾਓ, ਕਰ ਲਓ ਪਰਚੇਜ ਜੇ ਕਿਸੇ ਨੇ ਇਹ ਕਾਰ ਪਰਚੇਜ ਕਰਨੀ ਹੈ ਬਈ।
ਜੀ।
ਆਹ ਹੈ ਵੀਰੇ।
ਅੱਗੇ ਆ ਗਈ ਜੀ ਥਾਰ ਆਪਣੀ 2022 ਮਾਡਲ।
ਹਾਂਜੀ।
ਇਹ 22 ਮਾਡਲ ਦੇ ਵਿੱਚ ਪੈਟਰੋਲ ਹੈ, ਪੈਟਰੋਲ ਦੇ ਵਿੱਚ ਆਟੋਮੈਟਿਕ ਟੌਪ ਐਂਡ ਮਾਡਲ।
ਠੀਕ ਹੈ।
ਇਸ ਕਾਰ ਦੇ ਵਿੱਚ 5.5 ਲੱਖ ਰੁਪਏ ਦੀ ਅਸੈਸਰੀ ਲੱਗੀ ਹੋਈ ਹੈ ਜੀ।
5.5 ਲੱਖ ਰੁਪਏ।
ਅਸੈਸਰੀ ਦੇ ਵਿੱਚ ਇਹਦੇ ਰੂਬੀਕੌਨ ਦਾ ਬੰਪਰ, ਰੂਬੀਕੌਨ ਦੀ ਗ੍ਰਿਲ, ਰੂਬੀਕੌਨ ਦੀ ਹੈਡਲਾਈਟਸ।
ਹਾਂਜੀ ਹਾਂਜੀ ਹਾਂਜੀ
ਅੰਦਰ ਦੇਖੋਗੇ ਤਾਂ ਤੁਹਾਨੂੰ ਰੈਂਗਲਰ ਦੀ ਵੈਂਟਸ ਮਿਲਣਗੇ, ਏਸੀ ਵੈਂਟ।
ਹਾਂਜੀ।
ਅਲੋਏ 5 ਦੇ 5 ਅਲੋਏ ਲੱਗੇ, 2.5 ਲੱਖ ਰੁਪਏ ਦੇ ਅਲੋਏ ਵੀਲ ਤੇ ਨਾਲੇ ਟਾਇਰ।
ਠੀਕ ਹੈ ਵੀਰੇ। ਓਕੇ।
ਔਰ ਇਹ ਸਿਰਫ ਔਰ ਸਿਰਫ 2000 ਕਿਲੋਮੀਟਰ ਚੱਲੇ ਹਜੇ ਤੱਕ।
ਸਿਰਫ?
ਹਾਂਜੀ, ਗੱਡੀ ਚੱਲੀ ਹੈ 29,000 ਕਿਲੋਮੀਟਰ, ਲੇਕਿਨ ਇਹਦੀ ਅਸੈਸਰੀਜ਼ ਹੁਣੇ ਹੀ ਲਗਾਈਆਂ ਗੱਡੀ ਦੀਆਂ ਸਾਰੀਆਂ।
ਲਓ, ਠੀਕ ਹੈ। ਹੂੰ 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 ਓਕੇ।
ਬ੍ਰੈਂਡ ਨਿਊ ਅਸੈਸਰੀਜ਼ ਹੈ। ਅੰਦਰੋਂ ਸੀਟਸ ਪੂਰੀਆਂ ਵਧੀਆ ਲੱਗੀਆਂ ਨੇ, ਅੰਦਰ ਰੂਫ ਦਾ ਵੀ ਕੰਮ ਹੋਇਆ ਹੈ ਔਰ ਫਲੋਰਿੰਗ ਦਾ ਵੀ ਕੰਮ ਹੋਇਆ ਹੋਇਆ ਹੈ।
ਓਕੇ। ਵੀ ਕੋਈ ਚੀਜ਼ ਹੈ ਨਹੀਂ ਜਿਹੜੀ ਇਹ 'ਚ ਵੀ ਨਾ ਕੁਛ ਉਹਦੇ ਮੋਡੀਫਾਈ ਕਰਿਆ ਹੋਵੇ।
ਕੰਪਲੀਟ ਸਾਰਾ ਕੁਝ ਲੱਗਿਆ ਔਰ ਸਾਰਾ ਬ੍ਰਾਂਡਡ ਲੱਗਿਆ, A1 condition ਦਾ ਲੱਗਿਆ।
ਠੀਕ ਹੈ।
ਪਿੱਛੇ ਆਰਮ ਰੈਸਟ ਵੀ ਲੱਗੇ ਆ, ਕੱਪ ਹੋਲਡਰ ਲੱਗੇ ਹੋਏ ਆ।
ਹਾਂ ਹਾਂ ਹਾਂ।
ਠੀਕ ਹੈ ਜੀ, ਰੂਫ ਸਾਫ਼ ਕਰਨ ਵਾਸਤੇ, ਰੂਫ ਕਲੀਨ ਕਰਨ ਵਾਸਤੇ ਤੇ ਰੈਂਚ ਹੈਗੇ ਆ, ਇਹ ਵੀ ਲੱਗੇ ਹੋਏ ਆ। ਇਹ ਤੇ ਚੜ੍ਹ ਕੇ ਤੁਸੀਂ ਰੂਫ ਵੀ ਸਾਫ਼ ਕਰ ਸਕਦੇ ਹੋ।
ਹਾਂਜੀ ਵੀਰੇ। ਲੈ ਵੀ ਹਨਾ, ਆਹ ਚੀਜ਼ ਵੀ ਇਹਦੇ ਵਿੱਚ ਜਿਹੜੀ ਤੁਹਾਨੂੰ ਅਵੇਲੇਬਲ ਹੈ।
ਮਤਲਬ ਜੀ ਇਹ ਪੂਰੀ ਹੈਵੀ ਡਿਊਟੀ ਹੁੰਦੀ ਹੈ, ਇਹਨੂੰ ਤੁਸੀਂ ਜਿੰਨਾ ਮਰਜ਼ੀ weight ਪਾ ਲਓ, ਉੱਪਰ ਕਲੀਨ ਕਰਨੀ ਹੈ ਤਾਂ ਇੱਥੇ ਚੜ੍ਹ ਕੇ ਤੁਸੀਂ ਕਰ ਸਕਦੇ ਹੋ।
ਹੂੰ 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 ਠੀਕ ਹੈ ਵੀਰੇ।
ਮਤਲਬ ਹਰ ਇੱਕ ਚੀਜ਼ ਹੈਵੀ ਡਿਊਟੀ, ਮਤਲਬ ਕੋਈ ਕਮਜ਼ੋਰ ਕੱਚੀ ਚੀਜ਼ ਕੋਈ ਨਹੀਂ ਹੈਗੀ, ਸਾਰੀ ਵਧੀਆ ਚੀਜ਼ ਲੱਗੀ ਹੈ।
ਠੀਕ ਹੈ ਵੀਰੇ। ਅੱਛਾ, ਇਹਦਾ ਪ੍ਰਾਈਸ ਕਿੰਨਾ ਵੀਰੇ?
ਇਹ ਪ੍ਰਾਈਸ ਇਹਦਾ ਕਾਰ ਦਾ, ਤੁਸੀਂ ਨਵੀਂ ਲੈਣ ਜਾਓਗੇ, ਇੰਨੀ ਅਸੈਸਰੀਜ਼ ਲਗਾਣੀ ਹੈ ਤਾਂ ਇਹ ਕਾਰ ਕਾਸਟ ਕਰਦੀ ਹੈ 24.5 ਲੱਖ ਰੁਪਏ ਦੀ। ਅਗਰ ਨਵੀਂ ਲੈਣ ਜਾਓਗੇ ਤਾਂ ਸਾਡੇ ਕੋਲ ਇਹ ਕਾਰ ਤੁਹਾਨੂੰ ਦੇ ਦਾਂਗੇ ਸਿਰਫ ਔਰ ਸਿਰਫ 16.5 ਲੱਖ ਰੁਪਏ ਦੀ।
24.5 ਲੱਖ। ਹਾਂਜੀ।
ਤੁਹਾਡੇ ਪੈਸੇ ਬਚਦੇ ਆ ਪੂਰੇ।
16.5 ਲੱਖ। ਮਾਡਲ ਤੁਹਾਡਾ 2022 ਲਈ 22 ਮਾਡਲ, 5 ਲੱਖ ਪਲੱਸ ਦੀ ਐਕਸੈਸਰੀਜ਼ ਲੱਗੀ ਹੋਈ ਆ।
2022 ਮਾਡਲ ਕਾਰ ਹੈ ਜੀ। ਹਾਂਜੀ, ਔਰ ਬਹੁਤ ਸ਼ਾਨਦਾਰ ਅਸੈਸਰੀ ਲੱਗੀ ਹੈ।
ਹਾਂ।
ਤੁਸੀਂ ਆਨਲਾਈਨ ਵੀ ਚੈੱਕ ਕਰ ਸਕਦੇ ਹੋ ਅਸੈਸਰੀ, ਹਰ ਇੱਕ ਚੀਜ਼ ਦਾ ਨਾਮ ਪਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਗੂਗਲ ਤੇ ਕਿੰਨੇ ਪ੍ਰਾਈਸ ਦੀ ਚੀਜ਼ ਹੈਗੀ ਹੈ।
ਹੂੰ ਹੂੰ ਹੂੰ
ਇਹ ਅਲੋਏ ਜਿਹੜੇ ਹੈਗੇ, ਅਲੋਏ ਟਾਇਰ ਪੰਜੇ ਪਏ ਹੋਏ ਆ ਵਿਦ ਟਾਇਰ।
ਠੀਕ ਹੈ।
ਇਹ ਤੁਹਾਨੂੰ 2.5 ਲੱਖ ਰੁਪਏ ਦੇ ਅਲੋਏ ਟਾਇਰ ਹੀ ਪੈਣਗੇ।
ਲੈ ਵੀ ਜਦੋਂ ਉਹੀ ਗੱਲ ਆ ਵੀ ਜਦੋਂ ਬੰਦਾ ਖਰਚਣ ਬੈਠਦਾ ਨਾ, ਫਿਰ ਪਤਾ ਲੱਗਦਾ ਵੀ ਕਿੰਨੇ ਲੱਗੇ ਇਹਦੇ ਤੇ।
ਹਵੇ ਪਤਾ ਲੱਗਦਾ। ਬਿਲਕੁਲ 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 ਜੀ।
ਤੇ ਆਜੋ ਬਾਈ, ਜੇ ਕਿਸੇ ਨੇ ਇਹ ਕਾਰ ਲੈਣੀ ਆ, ਫੁੱਲ ਮੋਡੀਫਾਈ ਕਾਰ ਹੈ, 5.5 ਲੱਖ ਪਲੱਸ ਦੀ ਐਕਸੈਸਰੀ ਇਹਦੇ ਤੇ ਲੱਗੀ ਹੋਈ ਆ ਬਾਈ, ਹਨਾ। ਤੇ ਅਗਲੀ ਕਾਰ ਦੀ ਆਪਾਂ ਗੱਲਬਾਤ ਕਰੀਏ ਵੀਰੇ, ਇਧਰੋਂ ਕਰ ਲਈ ਸ਼ੁਰੂ।
ਜੀ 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 ਹਾਂ, ਇਧਰੋਂ ਕਰ ਲੈਂਦੇ ਜੀ, ਕੋਈ ਗੱਲ ਨਹੀਂ, ਇਧਰੋਂ ਆ ਜਾਓ ਜੀ।
ਮਰਸੀਡੀਜ਼ ਆ ਗਈ ਆਪਣੇ ਐਸਯੂਵੀ ਦੇ ਵਿੱਚ ਹੁਣ।
ਜੀ ਜੀ
ਇਹ ਕਿਹੜੀ ਹੈ ਵੀਰੇ?
ਇਹ ਮਰਸੀਡੀਜ਼ ਦਾ ML 250 model ਹੈ ਜੀ।
ਹਾਂਜੀ ਹਾਂਜੀ।
ਇਹਦਾ ਰਜਿਸਟ੍ਰੇਸ਼ਨ ਮੋਹਾਲੀ ਦਾ, ਸਿੰਗਲ ਹੈਂਡ ਚੱਲੀ ਹੋਈ ਕਾਰ ਹੈ, ਫਸਟ ਓਨਰ, ਮਤਲਬ ਕਿ ਡੀਜ਼ਲ ਹੈ ਜੀ ਕਾਰ ਇਹ, ਆਟੋਮੈਟਿਕ ਟਰਾਂਸਮਿਸ਼ਨ ਹੈ, ਸਨਰੂਫ ਵਾਲਾ ਮਾਡਲ ਹੈ।
ਹੂੰ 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 ਓਕੇ। ਹੂੰ ਹੂੰ ਓਕੇ ਵੀਰੇ।
ਠੀਕ ਹੈ ਜੀ, ਅਲੋਇਜ਼ ਵਗੈਰਾ ਸਾਰੇ ਕੰਪਨੀ ਦੇ ਹੁੰਦੇ ਆ। ਇਹ 5 ਸੀਟਰ ਮਾਡਲ ਆਉਂਦਾ ਜੀ ਇਹ।
ਹੂੰ ਠੀਕ ਹੈ।
ਠੀਕ ਹੈ। ਅੰਦਰੋਂ ਇੰਟੀਰੀਅਰ ਵੀ ਜਿਹੜਾ double tone, dual tone interior ਹੈ ਇਹਦਾ, ਬਰਾਊਨ ਐਂਡ ਬੇਜ ਕਲਰ the interior ਹੈ।
ਹਾਂਜੀ, ਠੀਕ ਹੈ।
ਇੰਟੀਰੀਅਰ ਐਕਸਟੀਰੀਅਰ ਬਿਲਕੁਲ ਨਵੀਂ, 85,000 ਕਿਲੋਮੀਟਰ ਚੱਲੀ ਹੈ ਔਰ ਇਹ car bumper to bumper all original ਹੈ ਜੀ।
ਹੂੰ ਹੂੰ ਹਾਂਜੀ,
ਸਾਰੀ ਹੀ ਕਾਰ ਓਰੀਜਨਲ ਹੈ, ਕਿਤੋਂ ਵੀ ਕੋਈ ਚੀਜ਼ ਰੀਪੇਂਟ ਨਹੀਂ ਹੈ
ਠੀਕ ਹੈ ਵੀਰੇ। ਦੇਖੋ, 85,000 ਚੱਲ ਕੇ ਵੀ ਸਾਰੀ ਰੀਜਨਲ ਬਈ, ਬੰਪਰ ਟੂ ਬੰਪਰ ਹੋਵੇ ਨਾ ਤਾਂ ਮੈਨੇ ਕਹਾਉਂਦਾ ਬਈ, ਹਨਾ?
ਜੀ। ਮੋਹਾਲੀ ਦਾ ਨੰਬਰ ਹੈ, ਸਿੰਗਲ ਓਨਰ ਕਾਰ ਹੈ ਜੀ।
ਠੀਕ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਬਈ, ਹਨਾ, ਬੰਪਰ ਦੀ ਆਪ ਹੀ ਹੱਥ ਫੇਰ ਕੇ ਜੋ ਦੇਖੋਗੇ ਨਾ ਵੀ, ਜਿਹਨੂੰ ਬੰਦੇ ਨੂੰ ਪਤਾ ਹੈ ਉਹ ਤਾਂ ਦੱਸ ਹੀ ਦਊਗਾ।
ਫਸਟ ਓਨਰ ਹੈ। ਇਸ ਕਾਰ ਦੀ ਰਬਿੰਗ ਵੀ ਨਹੀਂ ਕਰਾਈ ਜੀ, ਜਿੱਦਾਂ ਕੰਪਨੀ ਜਿੱਦਾਂ ਗੱਡੀ ਹੁੰਦੀ ਹੈ ਉਵੇਂ ਉਸੇ ਕੰਡੀਸ਼ਨ 'ਚ ਗੱਡੀ ਸੇਲ ਵਾਸਤੇ ਲਾਈ ਹੋਈ ਹੈ।
ਹਾਂਜੀ, ਠੀਕ ਹੈ ਬਈ।
ਕੋਈ ਰਬਿੰਗ ਨਹੀਂ ਕਰਾਈ ਗੱਡੀ ਦੀ, ਕੋਈ ਪੋਲਿਸ਼ਿੰਗ ਨਹੀਂ ਫਾਲਤੂ ਕੀਤੀ, ਜਿੱਦਾਂ ਹੈ ਐਜ਼ it is ਖੜੀ ਹੈ।
ਹੂੰ ਹੂੰ
ਆ ਤੁਸੀਂ ਹਲਕਾ ਫੁਲਕਾ ਸਕ੍ਰੈਚ ਸਕਰੂਚ ਹੈ ਉਵੇਂ ਛੱਡਿਆ, ਕੁਛ ਨਹੀਂ ਛੇੜਿਆ ਸੀ ਗੱਡੀ ਦਾ, ਬਿਲਕੁਲ ਹਲਕਾ ਫੁਲਕਾ ਸਕ੍ਰੈਚ ਉੱਦਾਂ ਹੀ ਛੱਡਿਆ ਜੀ, ਕੁਛ ਨਹੀਂ ਕਰਾਇਆ ਸੀ।
ਐਜ਼ it ਆ ਬਈ। ਆਹ ਦੇਖੋ ਬਈ, ਇੱਥੋਂ ਪਛਾਣ ਹੁੰਦੀ ਆ ਵੀ, ਹਨਾ, ਵੀ ਓਰੀਜਨਲ ਦੀ ਪਛਾਣ ਹੈ ਤੇ ਬਹੁਤ ਵਧੀਆ ਚੀਜ਼ ਹੈ। ਇਹਦਾ ਪ੍ਰਾਈਸ ਦੀ ਗੱਲ ਕਰੀਏ?
ਇਹ ਭਾਜੀ ਆਪਾਂ ਕਾਰ ਦੇਣੀ ਹੈ ਜੀ 16.5 ਲੱਖ ਰੁਪਏ ਦੀ ਅਸੀਂ ਸੋਚ ਰਹੇ ਜੀ ਗੱਡੀ ਵਾਸਤੇ, ਬਾਕੀ ਆਪਾਂ ਬੈਠ ਕੇ ਜੋ ਹੈ ਕਰ ਲਾਂਗੇ ਆਪਾਂ ਪ੍ਰਾਈਸ।
16,50,000 ਰੁਪਏ। ਠੀਕ ਹੈ। ਲਓ ਜੀ, ਪੰਜਾਬ ਦਾ ਨੰਬਰ ਹੈ, first owner car.
13 ਮਾਡਲ ਹੈ, First owner car ਹੈ, ਮੋਹਾਲੀ ਨੰਬਰ ਹੈ ਜੀ, 85,000 ਚੱਲੀ ਹੈ ਔਰ ਸਾਰੀ ਗੱਡੀ ਓਰੀਜਨਲ ਹੈ।
ਠੀਕ ਹੈ ਵੀਰੇ। ਅਗਲੀ ਆ ਗਈ ਆਪਣੇ ਲਵੇ X5।
X5 ਹੈ ਭਾਜੀ ਇਹ। X5 'ਚ ਆਪਣੇ ਕੋਲ ਦੋ ਆਪਸ਼ਨ ਹੈ, 2015 ਔਰ 2017।
ਹਾਂਜੀ ਹਾਂਜੀ,
ਇਹ ਆ ਗਈ 2015 ਮਾਡਲ ਗੱਡੀ ਜੀ।
ਓਕੇ।
2015 ਮਾਡਲ ਜਿਹੜੀ ਹੈ ਉਹ 7 ਸੀਟਰ ਹੈ ਜੀ, ਸਿੰਗਲ ਹੈਂਡ ਚੱਲੀ ਹੋਈ ਹੈ, ਕਾਰ ਚੱਲੀ ਸਿਰਫ 60,000 ਕਿਲੋਮੀਟਰ, ਬਲੈਕ ਕਲਰ ਦੇ ਵਿੱਚ ਹੈ, ਡੀਜ਼ਲ ਹੈ, ਆਟੋਮੈਟਿਕ ਹੈ।
ਹੂੰ ਹੂੰ ਓਕੇ, ਸਿਰਫ। ਹਾਂਜੀ
ਅੰਦਰ ਇੰਟੀਰੀਅਰ ਜਿਹੜਾ ਹੈਗਾ ਉਹ ਬੇਜ ਕਲਰ ਦਾ ਇੰਟੀਰੀਅਰ ਹੈ, ਨਾਲੇ ਡੈਸ਼ਬੋਰਡ ਜਿਹੜਾ ਹੈਗਾ ਉਹਦਾ ਬਰਾਊਨ ਕਲਰ ਦਾ ਹੈ।
ਹਾਂਜੀ, ਹੂੰ ਹੂੰ ਹੂੰ
ਤੁਹਾਨੂੰ ਉੱਪਰ ਪੈਨੋਰਾਮਿਕ ਰੂਫ ਮਿਲਦੀ ਹੈ ਜੀ ਕਾਰ ਦੀ।
ਓਕੇ।
ਮਤਲਬ ਅਗਰ ਕਹੀਏ ਡੀਜ਼ਲ ਕਾਰ ਹੈ, ਐਡੀ ਵੱਡੀ ਕਾਰ ਹੈ, ਇਹਦੀ ਅਗਰ ਮਾਈਲੇਜ ਦੀ ਗੱਲ ਕਰੀਏ ਤਾਂ 13 ਦੀ ਐਵਰੇਜ ਦਿੰਦੀ ਹੈ ਜੀ ਗੱਡੀ। ਹਾਂ, ਸਿਟੀ 'ਚ 13 ਦੀ ਐਵਰੇਜ ਦੇ ਦਿੰਦੀ ਹੈ।
13 ਦੇ ਦਿੰਦੀ ਆ ਵੀਰੇ। ਲੈ ਵੀ ਜਦੋਂ ਸਿਟੀ 'ਚ 13 ਦੀ ਦਿੰਦੀ ਆ ਤਾਂ ਲੌਂਗ ਦੀ ਗੱਲ ਕਰੀਏ 17 18 ਦਾ ਸੂਲ ਹੋਊ ਬਈ, ਹਨਾ?
ਤੁਸੀਂ ਲੌਂਗ ਤੇ ਲੈ ਕੇ ਜਾਓਗੇ 16 17, 16 17 ਆਰਾਮ ਨਾਲ ਦੇਗੀ ਜੀ ਕਾਰ ਐਵਰੇਜ। 3 ਲੀਟਰ ਇੰਜਨ ਹੈ ਜੀ ਕਾਰ ਦਾ ਇਹਦਾ।
ਓਕੇ। ਹੂੰ ਹੂੰ
ਬਹੁਤ ਵਧੀਆ ਗੱਡੀ ਹੈ, ਸਿਰਫ 60,000 ਚੱਲੀ ਹੈ, ਸਿੰਗਲ ਹੈਂਡ ਚੱਲੀ ਹੋਈ ਕਾਰ ਹੈ।
ਹੂੰ ਇਹ ਸਭ ਤੋਂ ਮੇਨ ਬਈ ਗੱਲ ਆ ਨਾ, ਸਿਰਫ 60,000 ਕਿਲੋਮੀਟਰ ਚੱਲੀ ਹੋਈ ਕਾਰ, ਇਹਨੂੰ ਹੁੰਦਾ ਹੀ ਕੁਝ ਨਹੀਂ। ਮੇਨ ਗੱਲ ਉੱਪਰ ਦੀ ਸਰਵਿਸ ਰਿਕਾਰਡ ਤੁਹਾਨੂੰ ਮਿਲੂਗਾ ਬਈ, ਹਨਾ?
ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਆਪਣੀਆਂ ਜਿੰਨੀਆਂ ਗੱਡੀਆਂ ਦਾ ਮੈਂ ਜੋ ਤੁਹਾਨੂੰ ਕਿਲੋਮੀਟਰਸ ਕਹਿ ਰਿਹਾ 100% ਜੈਨੂਅਨ ਹੋਏਗਾ, ਸਰਵਿਸ ਰਿਕਾਰਡ ਨਾਲ ਹੋਏਗਾ।
ਹਾਂਜੀ ਹਾਂਜੀ, ਹਾਂ, ਹਾਂਜੀ।
ਤੁਸੀਂ ਮੇਰੀ ਕੋਈ ਵੀ ਕਾਰ ਲੈਣ ਤੋਂ ਪਹਿਲਾਂ ਕਿਸੇ ਵੀ ਏਜੰਸੀ ਜਾ ਸਕਦੇ ਹੋ, ਪੂਰਾ ਰਿਕਾਰਡ ਚੈੱਕ ਕਰਾ ਸਕਦੇ ਹੋ।
ਹੂੰ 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 ਹੂੰ
ਅਗਰ ਤੁਹਾਨੂੰ ਰਿਕਾਰਡ ਦੇ ਵਿੱਚ ਜਾਂ ਚੱਲੀ ਦੇ ਵਿੱਚ, ਕਿਲੋਮੀਟਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅੱਗੇ ਪਿੱਛੇ ਲੱਗੇ, ਜੋ ਤੁਸੀਂ ਕਹੋਗੇ ਮੈਂ ਤੁਹਾਡੀ ਜੋ ਕਹੋਗੇ ਤੁਹਾਡੀ ਗੱਲ ਪੂਰੀ ਕਰ ਦੂੰਗਾ।
ਹੂੰ ਹੂੰ ਹੂੰ
ਜੋ ਤੁਸੀਂ ਆਪਣੇ ਮੂੰਹੋਂ ਕਹੋਗੇ ਤੁਹਾਡੀ ਆਹ ਗੱਲ ਮੇਰੇ ਤੇ ਜੋ ਚਲਾਨ ਕਹੋਗੇ ਮੈਂ ਭਰਨ ਨੂੰ ਤਿਆਰ ਹਾਂ ਜੀ।
ਠੀਕ ਹੈ। ਬਾਕੀ ਬਈ ਹਨਾ, ਬਾਈ ਫਿਰ ਦਾ ਭਰੋਸਾ ਹੀ ਬਹੁਤ ਹੈ ਵੀ ਕੰਮ ਜਦੋਂ ਸੋਹਣਾ ਬਈ ਹਨਾ, ਇਹਦਾ ਜਦੋਂ ਗੱਲ ਕਹਿਤੀ ਮੂੰਹ ਤੋਂ ਸਹੀ ਹੋਊਗੀ ਬਈ, ਹਨਾ?
ਜੀ, ਜੇ ਅਸੀਂ ਘੱਟ ਚੱਲੀ ਹੋਈ ਗੱਡੀ ਵੇਚਣੀ ਆ ਜਾਂ ਘੱਟ ਚੱਲੀ ਹੋਈ ਵੇਚਣ ਨਾਲ ਅਸੀਂ ਸੋਚਦੇ ਹਾਂ ਕਿ ਅਸੀਂ ਲਈਏ ਹੀ ਉਸ ਤਰ੍ਹਾਂ ਦੀ ਗੱਡੀ, ਆਪਾਂ ਵੱਧ ਚੱਲੀ ਗੱਡੀ ਲੈਣੀ ਕਾਹਦੇ ਵਾਸਤੇ ਆ?
ਹਾਂ, ਹਾਂਜੀ। ਹੂੰ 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 ਠੀਕ ਹੈ ਵੀਰੇ।
ਘੱਟ ਚੱਲੀ ਗੱਡੀ ਲਓ ਤੇ ਉਹ ਵੇਚੋ, ਹੈ ਨਾ ਜੀ, ਸਰਵਿਸ ਰਿਕਾਰਡ ਲਾਓ।
ਤੇ ਅਗਲੀ ਉਹਦਾ ਪ੍ਰਾਈਸ ਦੀ ਆਪਣਾ ਰਹਿ ਗਿਆ ਨਾ
ਉਸ ਕਾਰ ਦਾ ਪ੍ਰਾਈਸ ਆਪਾਂ ਹੋਏਗਾ ਜੀ 31 ਲੱਖ ਰੁਪਏ, 31, 31 ਲੱਖ ਰੁਪਏ ਦੀ ਕਾਰ ਦੇ ਦਾਂਗੇ।
31। ਠੀਕ ਹੈ ਵੀਰੇ।
ਡਿਮਾਂਡ ਡਮੂੰਡ ਵਾਲਾ ਛੱਡ ਦਿਓ ਕੰਮ, ਆਪਾਂ ਤੁਹਾਡੇ ਵਾਸਤੇ ਬੈਸਟ ਪ੍ਰਾਈਸ ਕਰਤਾ।
ਹਾਂ, ਦੇਣ ਵਾਲੇ ਰੇਟ ਨੇ ਬਈ ਹਨਾ, ਸਿਰਫ 31 ਲੱਖ ਰੁਪਇਆ।
ਹਾਂ, ਇਹ 31 ਲੱਖ ਰੁਪਏ ਜੀ।
ਹੁਣ ਇੱਕ ਗੱਲ ਹੋਰ ਬਈ ਹਨਾ, ਉੱਤੇ ਜਿਹੜਾ ਰੇਟ ਪਾਇਆ ਹੈ 34 ਲੱਖ ਰੁਪਇਆ ਪਾਇਆ ਹੈ, ਸਿੱਧਾ ਸਿੱਧਾ ਤੁਹਾਨੂੰ 3 ਲੱਖ ਦਾ ਡਿਸਕਾਊਂਟ ਦਿੱਤਾ ਹੈ ਬਈ ਹਨਾ, ਆਪਣੇ ਮਾਨ ਕਰਕੇ ਵੀ ਤੁਸੀਂ ਆਓਗੇ, ਐਡੇ ਦੂਰੋਂ ਭਰਾ ਆਉਣਗੇ ਆਪਣੇ ਚੈਨਲ ਦੇਖ ਕੇ ਬਈ, ਸਿਰਫ 31 ਲੱਖ ਰੁਪਈਆਂ ਦੇ ਵਿੱਚ ਬਈ।
ਜੀ ਜੀ।
ਅਗਲੀ ਆ ਗਈ ਵੀਰੇ ਆਪਣੇ ਲਵੇ।
ਇਹ ਭਾਜੀ 2017 ਮਾਡਲ ਗੱਡੀ ਹੈ, ਸਿੰਗਲ ਹੈਂਡ ਚੱਲੀ ਹੋਈ ਹੈ, ਕਾਰ ਚੱਲੀ ਹੈ 82,000 ਕਿਲੋਮੀਟਰਸ।
ਹਾਂਜੀ, ਓਕੇ। ਹੂੰ ਹੂੰ
ਠੀਕ ਹੈ, ਸਾਰੀ ਓਰੀਜਨਲ ਪੇਂਟ ਦੇ ਵਿੱਚ ਹੈ। ਇਹ 5 ਸੀਟਰ ਹੈ।
ਠੀਕ ਹੈ ਵੀਰੇ। ਹਾਂਜੀ।
ਇਹਦਾ ਇੰਟੀਰੀਅਰ ਡਿਫਰੈਂਟ ਅੰਦਰੋਂ ਦੀ।
ਠੀਕ ਹੈ।
ਇਹਦਾ ਇੰਟੀਰੀਅਰ ਜਿਹੜਾ ਹੈਗਾ, ਉਹ ਬਰਾਊਨ ਕਲਰ ਦਾ ਇੰਟੀਰੀਅਰ ਹੈ ਜੀ, ਅੰਦਰੋਂ ਸਾਰਾ ਬਰਾਊਨ ਇੰਟੀਰੀਅਰ ਹੈ ਔਰ ਇਹ 5 ਸੀਟਰ ਹੈ।
ਹੂੰ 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 5 ਸੀਟਰ, ਉਹ 7 ਸੀ।
5 ਸੀਟਰ ਹੈ। ਇਹਦਾ ਰੂਫ ਜਿਹੜਾ ਹੈਗਾ, ਉਹ ਪੈਨਾਰੋਮਿਕ ਰੂਫ ਹੈ।
ਹਾਂਜੀ।
ਠੀਕ ਹੈ, ਡਬਲ ਸਨਰੂਫ ਤੁਹਾਨੂੰ ਮਿਲੇਗਾ।
ਓਕੇ।
ਆਲ ਓਰੀਜਨਲ ਪੇਂਟ ਚ ਹੈ ਜੀ, ਕਿਤੋਂ ਕੋਈ ਲੱਗੀ ਵੱਜੀ ਨਹੀਂ, ਕੋਈ ਪੇਂਟ ਨਹੀਂ।
ਹੂੰ ਹੂੰ ਹੂੰ
ਕੰਪਲੀਟ ਸਰਵਿਸ ਰਿਕਾਰਡ ਮਿਲ ਜਾਏਗਾ ਕਾਰ ਦਾ।
ਠੀਕ ਹੈ ਵੀਰੇ।
ਗੁੜਗਾਉਂ ਦਾ, ਹਰਿਆਣਾ ਦਾ ਨੰਬਰ ਹੈ, ਫਰਸਟ ਓਨਰ ਗੱਡੀ ਹੈ, ਪੂਰਾ ਸਰਵਿਸ ਰਿਕਾਰਡ ਹੈ ਕਾਰ ਦਾ।
ਹੂੰ ਹੂੰ ਓਕੇ।
ਬਹੁਤ ਅੱਛੀ ਮੇਨਟੇਨਡ ਹੈ ਇਹ ਕਾਰ। ਮਾਰਕੀਟ ਦੇ ਅਗਰ ਤੁਸੀਂ 2017 ਮਾਡਲ ਲੈਣ ਜਾਂਦੇ ਹੋ ਤਾਂ ਤੁਹਾਨੂੰ ਕਾਰ ਮਿਲਦੀ ਹੈ 37 38 ਲੱਖ ਰੁਪਏ ਦੀ, ਮਤਲਬ 36 ਤੋਂ ਉੱਤੇ ਹੀ ਗੱਡੀ ਮਿਲਦੀ ਹੈ।
ਹੂੰ ਹੂੰ ਠੀਕ ਹੈ ਵੀਰੇ।
ਸਪੈਸ਼ਲੀ ਤੁਹਾਡੇ ਵਾਸਤੇ ਕਾਰ ਦੇਵਾਂਗੇ ਸਿਰਫ ਔਰ ਸਿਰਫ 34.5 ਲੱਖ ਰੁਪਏ ਦੀ। ਹਾਂ, 34.5 ਲੱਖ ਰੁਪਏ ਦੀ ਕਾਰ ਦੇ ਦਾਂਗੇ।
34.5 ਦੀ।
ਪੂਰੀ ਓਰੀਜਨਲ ਕਾਰ ਹੈ, ਮਤਲਬ ਕੋਈ ਕਮੀ ਨਹੀਂ ਕਾਰ ਦੀ।
ਹੂੰ
2017 ਮਾਡਲ ਹੈ, 16/17 ਵੀ ਨਹੀਂ ਹੈਗੀ, 17/17 ਮਾਡਲ ਕਾਰ ਹੈ ਜੀ।
ਠੀਕ ਹੈ ਵੀਰੇ। ਲਓ ਜੀ, 17 ਮਾਡਲ ਕਾਰ ਹੈ ਤੇ ਬਾਕੀ ਲਾਈਟਾਂ ਅਡੈਪਟਿਵ ਨੇ ਆਪਣੀਆਂ ਇਹ ਵੀਰੇ?
ਜੀ। ਹਾਂਜੀ ਭਾਜੀ।
ਠੀਕ ਹੈ।
ਜੀ।
ਓਕੇ, ਤੇ ਅਗਲੀ ਆ ਗਈ ਆਪਣੇ ਲਈ ਆਡੀ।
ਇਹ ਸਪੈਸ਼ਲ ਤੋਹਫਾ ਜੀ ਇਹ।
ਹਾਂ, Audi Q7।
ਇਹ ਆਡੀ ਦਾ Q7 ਹੈ। ਹੁਣ ਲੋਕਾਂ ਕੋਲ Audi Q7 ਦਾ ਬਹੁਤ ਕੋਲ ਹੋਣਗੀਆਂ, ਜੋ ਮੈਂ ਇਸ ਗੱਲ ਦੀ ਗੱਡੀ ਦੀ ਸਪੈਸ਼ਲਿਟੀ ਦੱਸੂਗਾ, ਉਹ ਕਿਸੇ ਕੋਲ ਨਹੀਂ ਹੋਊਗੀ।
ਹੂੰ ਹੂੰ ਹਾਂ।
ਹੁਣ ਇਹਦੀ ਖਾਸੀਅਤ ਸੁਣ ਲਓ। Audi Q7 ਹੈਗੀ ਹੈ 2014 ਮਾਡਲ।
ਓਕੇ।
ਇਹਦੀ ਸਪੈਸ਼ਲਿਟੀ ਹੈ, ਇਹ ਕਾਰ ਚੱਲੀ ਹੈ ਸਿਰਫ ਔਰ ਸਿਰਫ 47,000 ਕਿਲੋਮੀਟਰ।
ਸਿਰਫ?
ਓਨਲੀ 47,000 ਕਿਲੋਮੀਟਰ ਚੱਲੀ ਹੈ।
ਹੂੰ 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 ਠੀਕ ਹੈ।
ਤੁਸੀਂ ਮੇਰੀ ਕਾਰ ਲੈ ਕੇ ਕਿਸੇ ਵੀ ਏਜੰਸੀ ਚੱਲ ਜਾਓ, Audi ਚੱਲ ਜਾਓ, ਉਹਨਾਂ ਨੂੰ ਸਾਰੀ ਗੱਡੀ ਚੈੱਕ ਕਰਾਓ, ਉਹਦਾ ਪੂਰਾ ਰਿਕਾਰਡ ਚੈੱਕ ਕਰਾਓ, ਮੀਟਰ ਚੈੱਕ ਕਰਾਓ, ਜੋ ਮਰਜ਼ੀ ਚੈੱਕ ਕਰਾਓ।
ਹਾਂਜੀ।
ਜੇ ਕਿਲੋਮੀਟਰ ਵੀ ਉੱਪਰ ਥੱਲੇ ਚੱਲਿਆ ਮਿਲ ਜੇ ਤਾਂ ਜੋ ਤੁਸੀਂ ਕਹੋਗੇ, ਮੈਂ ਚਾਬੀ ਤੁਹਾਡੇ ਵਾਸਤੇ ਟੇਬਲ ਤੇ ਰੱਖ ਦੂੰਗਾ, ਚੱਕ ਲੈ ਜਾਓ।
ਲੈ ਵੀ। ਤੇ ਬਈ ਮੇਨ ਨਾ ਗੱਡੀ ਦੀ ਸਟੈਂਡਿੰਗ ਤੁਸੀਂ ਚੈੱਕ ਕਰੋ ਬਈ, ਹਨਾ? ਨਹੀਂ ਜਿਵੇਂ ਮੈਂ ਕਈ ਵਾਰ Audi Q7 ਦੇਖਿਆ, ਲੋਕਾਂ ਨਾ ਨਾਸ ਮਾਰ ਰੱਖਿਆ ਹੁੰਦਾ ਗੱਡੀ ਦਾ।
ਜੀ। ਬਹੁਤ ਮੇਨਟੇਨਡ ਕਾਰ ਹੈ ਜੀ ਇਹ।
ਹਾਂ, ਬਹੁਤ ਮੇਨਟੇਨਡ ਕਾਰ ਆ ਬਈ ਇਹ।
ਠੀਕ ਹੈ, ਸਿੰਗਲ ਹੈਂਡ ਚੱਲੀ ਹੋਈ ਹੈ, 7 ਸੀਟਰ ਹੈ ਜੀ ਕਾਰ ਇਹ।
ਹੂੰ ਹੂੰ ਹੂੰ
ਪੈਨਾਰੋਮਿਕ ਰੂਫ ਮਿਲਦਾ ਹੈ, 47,000 ਚੱਲੀ ਹੋਈ ਹੈ।
ਹਾਂਜੀ।
ਕੋਈ ਕਮੀ ਨਹੀਂ ਕਾਰ ਦੇ ਵਿੱਚ, ਬਿਲਕੁਲ ਨਵੀਂ ਵਰਗੀ ਕਾਰ ਹੈ।
ਠੀਕ ਹੈ ਵੀਰੇ।
ਔਰ ਪ੍ਰਾਈਸ ਵੀ ਬਹੁਤ ਅੱਛਾ ਦੇ ਦੂੰਗਾ ਤੁਹਾਨੂੰ ਕਾਰ ਦਾ।
ਲਓ ਜੀ, ਤੇ ਪ੍ਰਾਈਸ ਤੋਂ ਪਹਿਲਾਂ ਮੈਂ ਇੱਕ ਚੀਜ਼ ਦੇਖਣਾ ਚਾਹਣਾ ਗੁਰਵੀਰ, ਇੱਕ ਵਾਰ ਨਾ ਅਲਾਏ ਦੇ ਉੱਤੇ ਜਿਹੜੀ ਬੈਜਿੰਗ ਵਗੈਰਾ ਦਿੱਤੀ ਹੋਈ ਹੈ ਵੀ ਇੱਥੇ ਨਿਗਾਹ ਮਾਰਦੇ ਵੀ ਇੱਥੇ ਵੀ ਪੂਰਾ ਐ ਨੀਟ ਐਂਡ ਕਲੀਨ ਪਿਆ ਬਈ, ਹਨਾ?
ਔਰ ਇਹ S line model ਹੈ ਜੀ ਕਾਰ ਦਾ।
ਠੀਕ ਹੈ ਵੀਰੇ।
ਤੁਹਾਨੂੰ ਅੰਦਰ ਕੈਪਟਨ ਸੀਟਸ ਮਿਲਣਗੀਆਂ, ਬੈਕ ਕੈਮਰਾ ਵੀ ਹੈਗਾ ਇਸ ਵਾਲੇ ਮਾਡਲ ਦੇ ਵਿੱਚ ਔਰ ਪਿਛਲੇ ਰੀਅਰ ਸਾਈਡ ਤੇ ਤੁਹਾਨੂੰ ਕਰਟਨ ਵੀ ਮਿਲੇਗਾ।
ਹੂੰ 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 ਠੀਕ ਹੈ। ਹਾਂਜੀ। ਓਕੇ।
ਅਦਰਵਾਈਜ਼ ਨਹੀਂ ਹੁੰਦਾ। ਇਹਦੇ ਪਿੱਛੇ ਕਰਟਨ ਵੀ ਹੈਗਾ, ਬੈਕ ਕੈਮਰਾ ਵੀ ਹੈਗਾ।
ਓਕੇ, ਠੀਕ ਹੈ।
ਮਤਲਬ ਅੰਦਰ ਫੀਚਰ ਕਾਫੀ ਨੇ, ਜੇ ਤੁਸੀਂ ਦੇਖੋਗੇ।
ਹਾਂਜੀ ਹਾਂਜੀ।
ਅੱਛਾ, ਏਅਰਮੈਟਿਕ ਹੁੰਦੀ ਹੈ ਜੀ ਪੂਰੀ ਕਾਰ ਇਹ।
ਹੂੰ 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 ਓਕੇ, ਇਹਨੂੰ ਵੀ ਹਲੇ ਉੱਚੀ ਚੱਕਦੇ ਨੇ?
ਹਾਂ, ਇਹ ਉੱਚੀ ਉੱਠ ਜਾਂਦੀ ਜੀ ਕਾਰ, ਪੂਰੀ ਉੱਠ ਜਾਂਦੀ ਹੈ।
ਠੀਕ ਹੈ।
ਅੱਗੋਂ ਪਿੱਛੋਂ ਪੂਰਾ ਏਅਰਮੈਟਿਕ ਹੈ, ਪੂਰੀ ਉੱਠ ਜਾਂਦੀ ਹੈ, ਪੂਰੀ ਥੱਲੇ ਵੀ ਆ ਜਾਂਦੀ ਹੈ ਗੱਡੀ।
ਹਾਂ,
ਤੁਸੀਂ ਜਿਵੇਂ ਚਲਾਉਣਾ ਚਾਹੋ ਚਲਾ ਸਕਦੇ ਹੋ।
ਦੇਖੋ ਬਈ, ਇਹ ਪਹਿਲੀ ਬਥੇਰੀ ਉੱਚੀ ਹੈ ਨਾ, ਇਹਨੂੰ ਹੋਰ ਵੀ ਆਪਾਂ ਉੱਚਾ ਕਰ ਸਕਦੇ ਹਾਂਗੇ।
ਹਾਈਟ ਕਰ ਸਕਦੇ, ਹਾਂ, ਉੱਚੀ ਕਰਕੇ ਚਲਾ ਸਕਦੇ ਹੋ।
ਤੇ ਅੱਛਾ, ਹੁਣ ਇਹਦੀ ਪ੍ਰਾਈਸ ਦੀ ਗੱਲ ਕਰੀਏ ਵੀਰੇ, ਕਿੰਨਾ ਪ੍ਰਾਈਸ?
ਪ੍ਰਾਈਸ ਦੀ ਗੱਲ ਹੈ ਭਾਜੀ, ਮੈਂ ਤੁਹਾਨੂੰ ਕਾਰ ਦਵਾਂਗਾ ਸਿਰਫ ਔਰ ਸਿਰਫ 16.5 ਲੱਖ ਰੁਪਏ ਦੀ ਕਾਰ ਹੈ।
16.50 ਦੀ।
ਸਿਰਫ 16.5 ਲੱਖ ਰੁਪਏ ਦੀ ਕਾਰ, ਸਿਰਫ 47,000 ਚੱਲੀ ਹੋਈ ਹੈ। ਯਾਨੀ ਕਿ ਜਿਹਨੇ ਲੈਣੀ ਹੈ ਉਹਨੇ ਹੀ ਚਲਾਣੀ ਹੈ ਸਿਰਫ 16.5 ਲੱਖ ਰੁਪਏ ਦੇ ਕੇ।
ਹੂੰ ਹੂੰ
ਨਹੀਂ ਤਾਂ ਇਹੀ ਕਾਰ ਲੈਣੀ ਹੋਵੇ ਤਾਂ 80 90 ਲੱਖ ਰੁਪਏ ਦੀ ਕਾਰ ਹੈ ਜੀ।
ਲੈ ਵੀ ਐ ਮੰਨ ਲਓ ਉਹੀ ਤਾਂ, ਐ ਮੰਨ ਲਓ ਵੀ ਤੁਸੀਂ ਬਿਲਕੁਲ ਨਵੀਂ ਕਾਰ ਲੈ ਰਹੇ ਹੋ ਬਈ, ਹਨਾ? ਤੇ ਇਹ ਕਾਰ ਵੀ ਬਿਲਕੁਲ ਨਵੀਂ ਵਰਗੀ ਕਾਰ ਹੈ, Audi Audi Q7, ਠੀਕ ਹੈ ਬਈ।
Audi Q7। ਜੀ।
ਤੇ ਇਹ ਕਾਰ ਤੁਸੀਂ ਬਾਏ ਕਰ ਸਕਦੇ ਹੋਗੇ, ਆਜੋ ਪਰਚੇਜ ਕਰੋ ਕਾਰ, ਚੰਗੀਆਂ ਕਾਰਾਂ ਮਿਲਣਗੀਆਂ ਤੁਹਾਨੂੰ ਉਰੇ ਬਈ, ਹਨਾ? ਅਗਰ ਤੁਸੀਂ ਵੀਰੇ ਕੁਝ ਹੋਰ ਕਹਿਣਾ ਤੁਸੀਂ ਕਹਿ ਸਕਦੇ ਹੋ, ਬਾਕੀ ਬਾਈ ਹੋਰੀ ਆ ਜਾਣਗੇ।
ਇਹਦੇ 'ਚ ਇਹ ਹੈ ਕਿ ਵੀ ਜਿਹੜੀਆਂ BMW ਤੁਹਾਨੂੰ ਦਿਖਾਈ ਹੈ ਕਾਰ, ਇੱਕ ਕਾਰ ਤੁਹਾਨੂੰ ਦਿਖਾ ਦਿੱਤੀ ਹੈ, ਆਪਣੇ ਕੋਲ ਤਿੰਨ BMW ਕਾਰਾਂ ਨੇ।
ਹੂੰ ਹੂੰ ਹੂੰ
ਦੋ ਬਲੂ ਕਲਰ ਦੇ ਵਿੱਚ ਹੈਗੀਆਂ ਨੇ, ਉਹ ਵੀ 2015 ਮਾਡਲ ਕਾਰ ਆ, ਉਹ ਵੀ ਲੈ ਸਕਦੇ ਹੋ।
ਹਾਂਜੀ
ਮਰਸੀਡੀਜ਼ ਦੇ ਵਿੱਚ ਤੁਹਾਨੂੰ ਮੈਂ E class ਇੱਕ ਗੱਡੀ ਦਿਖਾਈ ਹੈ, ਤਿੰਨ ਕਾਰਾਂ ਹੈਗੀਆਂ ਨੇ, ਇੱਕ ਬਲੈਕ ਕਲਰ ਦੇ ਵਿੱਚ ਹੈ, ਇੱਕ ਸਿਲਵਰ ਕਲਰ ਦੇ ਵਿੱਚ ਹੈ, ਉਹ ਵੀ ਤੁਸੀਂ ਲੈ ਸਕਦੇ ਹੋ, ਅਵੇਲੇਬਲ ਹੈ।
ਹੂੰ ਹੂੰ ਹੂੰ
ਹੁਣ ਸ਼ੋਰੂਮ ਜਿੰਨੀਆਂ ਗੱਡੀਆਂ ਖੜੀਆਂ ਕਰ ਸਕਦੇ ਉਨੀਆਂ ਆਪਾਂ ਖੜਾਈਆਂ ਹੋਈਆਂ, ਬਾਕੀ ਗੱਡੀ ਆਪਣੇ ਕੋਲ ਅਵੇਲੇਬਲ ਹੈ, ਤੁਸੀਂ ਜਦੋਂ ਮਰਜ਼ੀ ਆਓ ਕਾਰਾਂ ਮਿਲ ਜਾਣਗੀਆਂ ਤੁਹਾਨੂੰ।
ਹਾਂਜੀ ਹਾਂ, ਓਕੇ। ਲਓ ਵੀ ਬਾਈ, ਆਓ ਵਿਜ਼ਿਟ ਕਰੋ, ਚੰਗੀਆਂ ਕਾਰਾਂ ਲੈਣ ਵਾਸਤੇ ਆਪਣਾ ਪੇਜ ਫੋਲੋ ਕਰੋ।
ਛੋਟੀ ਜਿਹੀ ਚੀਜ਼ ਹੋਰ ਹੈ, ਤੁਸੀਂ ਮੇਰੇ ਤੋਂ ਸਟਾਕ ਦੀ ਡਿਟੇਲ ਲੈਣੀ ਹੈ, ਤੁਸੀਂ ਮੇਰੇ ਨੰਬਰ ਤੇ WhatsApp ਤੇ ਹੈਲੋ ਹਾਈ ਮੈਸੇਜ ਕਰ ਦਿਓ, ਇਮੀਡੀਏਟਲੀ ਤੁਹਾਡੇ ਕੋਲ ਮੇਰਾ ਕੈਟਲੌਗ ਆ ਜਾਏਗਾ।
ਹਾਂਜੀ ਹਾਂਜੀ
ਕੈਟਲੌਗ ਤੁਸੀਂ ਆਪਣੀਆਂ ਸਾਰੀਆਂ ਗੱਡੀਆਂ ਜਿੰਨੀਆਂ ਹੈ ਸਾਰੀਆਂ ਦੇਖ ਸਕਦੇ ਹੋ।
ਹੂੰ ਹੂੰ
ਘਰੇ ਬੈਠ ਕੇ ਆਰਾਮ ਨਾਲ ਫੈਮਿਲੀ ਨਾਲ ਸਾਰੀਆਂ ਗੱਡੀਆਂ ਦੇਖੋ, ਉਹਨਾਂ ਦੇ ਫੋਟੋਆਂ ਦੇਖੋ, ਉਹਨਾਂ ਦੇ ਪ੍ਰਾਈਸ ਦੇਖੋ, ਫਿਰ ਮੇਰੇ ਨਾਲ ਫੋਨ ਕਰਕੇ ਉਹ ਪ੍ਰਾਈਸ ਦਾ ਜੋ ਪ੍ਰਾਈਸ ਕੈਟਲੌਗ 'ਚ ਹੈ ਉਹ ਡਿਫਰੈਂਟ ਹੋਣਗੇ ਕਿਉਂਕਿ ਉਹ ਨੈਗੋਸ਼ੀਏਬਲ ਪ੍ਰਾਈਸ ਹੈ।
ਹੂੰ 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 ਹੂੰ
ਤੁਹਾਨੂੰ ਜਿਹੜੇ ਵੀਡੀਓ 'ਚ ਪ੍ਰਾਈਸ ਦਿੱਤੇ ਆ ਉਹਨਾਂ ਨਾਲ ਫਰਕ ਹੋਣਗੇ, ਤੁਸੀਂ ਚੈੱਕ ਕਰਕੇ ਦੇਖਿਓ। ਤੁਹਾਨੂੰ ਮੈਂ ਬੈਸਟ ਪ੍ਰਾਈਸ ਦਿੱਤੇ ਗੱਡੀਆਂ ਦੇ, ਇੰਨੇ ਵਧੀਆ ਪ੍ਰਾਈਸ ਕੋਈ ਨਹੀਂ ਦੇ ਸਕਦਾ।
ਠੀਕ ਹੈ ਜੀ, ਠੀਕ ਹੈ।
ਔਰ ਮੋਹਾਲੀ ਫਰੈਂਡਸ ਕਾਲਜ ਜਿਹੜਾ ਹੈਗਾ ਮੋਹਾਲੀ ਏਅਰਪੋਰਟ ਦੇ ਬਿਲਕੁਲ ਕੋਲ ਪੈਂਦਾ, ਜਦੋਂ ਮਰਜ਼ੀ ਆ ਜਾਓ।
ਲੈ ਵੀ ਆ ਜਾਓ ਫਿਰ, ਜੇ ਕਿਸੇ ਬਾਈ ਨੇ ਕਾਰ ਲੈਣੀ ਹੈ, ਨੰਬਰ ਮੈਂ ਸਕਰੀਨ ਤੇ ਪਾ ਤੇ ਵਿਜ਼ਿਟ ਕਰ ਲਓ। ਬਾਕੀ ਬਾਈ ਹੋਰਾਂ ਦਾ ਇੰਸਟਾਗ੍ਰਾਮ ਦੇ ਉੱਪਰ ਪੇਜ ਵੀ ਹੈ ਨਾ, ਮੈਥੋਂ ਪਹਿਲਾਂ ਇਹ ਅਪਡੇਟ ਦੇ ਦਿੰਦੇ ਹੁੰਦੇ ਨੇ। ਠੀਕ ਹੈ ਵੀਰੇ, ਫਿਰ ਸਤਿ ਸ਼੍ਰੀ ਅਕਾਲ।
ਹਾਂ ਡਨ ਭਾਜੀ, ਬਿਲਕੁਲ, Thank you, ਸਤਿ ਸ਼੍ਰੀ ਅਕਾਲ।